ਹਾਂਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ। ਸੋ ਜਲਦੀ ਜੁੜ ਜਾਓ ਵੀ ਸਾਰੇ। ਅੱਜ ਦਾ ਜਿਹੜਾ ਟੌਪਿਕ ਰਹੂਗਾ, ਵਿਸ਼ੇਸ਼ ਟੌਪਿਕ ਹੈਗਾ। ਸੋ ਇੱਕ ਵਾਰੀ ਦੱਸ ਦਿਓ ਵੀ ਆਵਾਜ਼ ਤੁਹਾਡੇ ਤੱਕ ਬਿਲਕੁਲ ਆ ਰਹੀ ਹੈ, ਕਲੀਅਰ ਹੈ, ਠੀਕ ਹੈ, ਤਾਂ ਕਿ ਆਪਾਂ ਚੈਨਲ ਨੂੰ ਬਿਲਕੁਲ ਸਬਸਕ੍ਰਾਈਬ ਕਰ ਲਈਏ, ਬੈਲ ਆਈਕਨ ਬਟਨ ਦੱਬ ਲਈਏ। ਤੇ ਡੇਲੀ ਕਲਾਸਾਂ ਦੇ ਲਈ ਤੁਸੀਂ ਸਾਡੇ ਟੈਲੀਗ੍ਰਾਮ ਦੇ ਗਰੁੱਪ ਦੇ ਵਿੱਚ ਜਾਂ WhatsApp group 'ਚ ਜੁੜ ਸਕਦੇ ਹੋ। ਟੈਲੀਗ੍ਰਾਮ ਚੈਨਲ ਦੇ ਵਿੱਚ ਜੁੜਨ ਵਾਸਤੇ ਤੁਸੀਂ ਕੀ ਕਰਨਾ ਵੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਤੁਹਾਨੂੰ ਇੱਕ ਲਿੰਕ ਮਿਲ ਜੂਗਾ ਜਾਂ ਕਮੈਂਟ ਬਾਕਸ 'ਚ ਜਲਦੀ ਅਸੀਂ ਲਿੰਕ ਦੇ ਦਾਂਗੇ, ਉੱਥੇ ਜਾ ਕੇ ਤੁਸੀਂ ਟੈਲੀਗ੍ਰਾਮ ਦੇ ਵਿੱਚ ਜੁੜ ਸਕਦੇ ਹੋ। ਤੇ ਫ੍ਰੀ WhatsApp group 'ਚ ਜੁੜਨ ਵਾਸਤੇ ਤੁਸੀਂ ਨਾਮ ਲਿਖ ਕੇ ਸਬਜੈਕਟ, ਡਿਸਟ੍ਰਿਕਟ, ਜੈਂਡਰ, ਚਾਰ ਗੱਲਾਂ ਲਿਖ ਕੇ ਜਿਹੜੀਆਂ ਤੁਹਾਡੇ ਸਾਹਮਣੇ ਲਿਖੀਆਂ, ਸਾਨੂੰ WhatsApp number ਤੇ ਭੇਜ ਦੇਣੀ ਹੈ। ਨੰਬਰ ਹੋਊਗਾ 98787 31752। ਚਲੋ ਵੀ ਸ਼ੁਰੂ ਕਰੀਏ ਕਲਾਸ। ਅੱਜ ਦੀ ਕਲਾਸ 'ਚ ਬਹੁਤ ਸੋਹਣੇ ਪ੍ਰਸ਼ਨ ਜਿਹੜੇ ਰਹਿਣਗੇ। ਟੌਪਿਕ ਹੋਊਗਾ ਸ਼ੈਲਟਰ, ਠੀਕ ਹੈ। ਸ਼ੈਲਟਰ ਦਾ ਮਤਲਬ ਵੀ ਆਸਰਾ, ਠੀਕ ਹੈ, ਆਸਰੇ ਵਾਲਾ ਟੌਪਿਕ ਅੱਜ ਰਹਿਣਾ। ਸੋ ਜਲਦੀ ਜਲਦੀ ਸਾਰੇ ਨੇ ਜੁਆਇਨ ਕਰ ਲਓ ਇੱਕ ਵਾਰੀ ਕਲਾਸ ਨੂੰ, ਠੀਕ ਹੈ, ਸਾਰੇ ਨੇ ਵੀ ਜੁਆਇਨ ਕਰ ਲਓ, ਫਿਰ ਹੀ ਜਿਹੜਾ ਆਪਾਂ ਅੱਗੇ ਵਧਾਵਾਂਗੇ। ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਲਿਓ, ਪੁਰਾਣੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਵੀ। ਮਤਲਬ ਇਹਦੇ ਵਿੱਚ ਟੌਪਿਕ 'ਚ ਹੈ ਵੀ ਕੌਣ ਕਿੱਥੇ ਰਹਿੰਦਾ ਹੈ, ਹਨਾ। ਸ਼ੈਲਟਰ ਦਾ ਮਤਲਬ ਵੀ ਕਿਸ ਨੂੰ ਕਿਸ ਚੀਜ਼ ਦਾ ਰਹਿਣ ਦੇ ਲਈ ਆਸਰਾ ਹੈਗਾ। ਸੋ ਆਹ ਚੀਜ਼ਾਂ ਲਿਖ ਕੇ ਭੇਜ ਸਕਦੇ ਹੋ। ਪਹਿਲਾ ਪ੍ਰਸ਼ਨ ਤੁਹਾਡੀ ਸਕਰੀਨ ਤੇ ਆਉਣ ਜਾ ਰਿਹਾ, MCQ level ਪ੍ਰਸ਼ਨ ਹੋਣਗੇ, ਟੌਪਿਕ ਵਾਈਜ਼ ਆਪਾਂ ਕਰ ਰਹੇ ਹਾਂ। ਇਹ ਤੋਂ ਪਹਿਲਾਂ ਆਪਣੇ ਪੰਜ ਟੌਪਿਕ ਕੰਪਲੀਟ ਹੋ ਚੁੱਕੇ ਆ। ਇਹ ਤੋਂ ਪਹਿਲਾਂ ਆਪਣੇ ਕਿੰਨੇ ਟੌਪਿਕ ਕੰਪਲੀਟ ਹੋ ਚੁੱਕੇ ਆ? ਤੁਹਾਡੇ ਪੰਜ ਟੌਪਿਕ ਕੰਪਲੀਟ ਹੋ ਚੁੱਕੇ ਆ। ਕਿੰਨੇ ਵੀ? ਪੰਜ ਟੌਪਿਕ। ਕਾਹਦੇ ਬਈ? ਵਾਤਾਵਰਨ ਸਿੱਖਿਆ ਦੇ, ਠੀਕ ਹੈ, ਵਾਤਾਵਰਨ ਦੇ, ਇਹਨੂੰ ਅਸੀਂ EVS ਬੋਲਦੇ ਹਾਂ, ਠੀਕ ਹੈ। ਚਲੋ ਪਹਿਲਾ ਪ੍ਰਸ਼ਨ ਕਹਿੰਦੇ ਕੁੱਤਾ ਮੱਛੀ ਦੀ ਰਿਹਾਇਸ਼, ਹੈਬਿਚੁਅਲ ਆਫ ਡੌਗ ਫਿਸ਼ ਵੀ। ਸੋ ਜਿਹੜੀ ਡੌਗ ਫਿਸ਼ ਹੈ, ਹੈਬਿਟੇਟ, ਠੀਕ ਹੈ, ਹੈਬਿਟੇਟ ਲਿਖਿਆ, ਹੈਬਿਚੁਅਲ ਨਹੀਂ, ਹੈਬਿਟੇਟ ਆਫ ਡੌਗ ਫਿਸ਼, ਕੁੱਤੇ ਮੱਛੀ ਦੀ ਰਿਹਾਇਸ਼ ਤੇ ਕਿੱਥੇ ਹੁੰਦੀ ਹੈ ਵੀ? ਕੁੱਤਾ ਮੱਛੀ ਪਹਿਲਾਂ ਇਹਨੂੰ ਹੁੰਦੀ ਕੀ ਹੈ, ਪਹਿਲਾਂ ਤਾਂ ਤੁਹਾਨੂੰ ਪਤਾ ਨਹੀਂ ਵੀ ਜਿਹੜੀ ਛੋਟੀ ਸ਼ਾਰਕ ਹੁੰਦੀ ਹੈ, ਛੋਟੀ ਸ਼ਾਰਕ ਨੂੰ ਕੁੱਤਾ ਮੱਛੀ ਕਿਹਾ ਜਾਂਦਾ, ਉਹਨੂੰ ਡੌਗ ਫਿਸ਼ ਕਿਹਾ ਜਾਂਦਾ, ਠੀਕ ਹੈ। ਯਾਦ ਰੱਖ ਲਿਓ, ਛੋਟੀ ਸ਼ਾਰਕ ਨੂੰ ਡੌਗ ਫਿਸ਼ ਕਿਹਾ ਜਾਂਦਾ। ਉਹਦੀ ਰਿਹਾਇਸ਼ ਕਿੱਥੇ ਹੁੰਦੀ ਹੈ, ਕਿੱਥੇ ਰਹਿੰਦੀ ਹੈ? ਕਹਿੰਦੇ ਰਿਵਰ 'ਚ, ਤਲਾਬ ਦੇ ਵਿੱਚ, ਪੌਂਡ, ਲੇਕ ਮਲ ਝੀਲ ਦੇ ਵਿੱਚ, ਸੀ ਜਾਂ ਸਮੁੰਦਰ ਦੇ ਵਿੱਚ ਵੀ। ਕਿੱਥੇ ਰਹਿੰਦੀ ਹੈ ਵੀ ਡੌਗ ਫਿਸ਼ ਕਿੱਥੇ ਪਾਈ ਜਾਂਦੀ ਹੈ? ਪਹਿਲੇ ਪ੍ਰਸ਼ਨ ਦਾ ਆਨਸਰ ਕਰੋ ਜਲਦੀ ਜਲਦੀ, ਪਹਿਲੇ ਪ੍ਰਸ਼ਨ ਦਾ ਆਨਸਰ ਕਰ ਦਿਓ। ਜੇਕਰ ਆਵਾਜ਼ ਕਲੀਅਰ ਹੈ, ਨੈਟਵਰਕ ਸਹੀ ਹੈ, ਓਕੇ ਹੈ, ਤਾਂ ਸਾਰਿਆਂ ਨੇ ਵੀ ਕਰੋ ਪਹਿਲੇ ਦਾ ਆਨਸਰ ਕੀ ਰਹਿਣਾ। ਕਲਾਸ ਇਹ ਲਗਭਗ 3 ਵਜੇ ਆਪਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ ਵੀ। ਸੋ ਜਿਹਦਾ ਰਾਈਟ ਆਨਸਰ ਉਹ ਤੁਹਾਡਾ ਸਮੁੰਦਰ ਦੇ ਵਿੱਚ ਹੀ ਰਹਿੰਦੀ ਹੈ, ਠੀਕ ਹੈ ਵੀ। ਸੋ ਸੀ ਆ ਡੀ ਆਨਸਰ ਤੁਹਾਡਾ ਬਿਲਕੁਲ ਓਕੇ ਹੈ, ਠੀਕ ਹੈ। ਤਾਂ ਰਿਵਰ, ਨਦੀ, ਤਲਾਬ, ਝੀਲ ਇਹ ਨਹੀਂ ਆਨਸਰ ਆਉਣੇ, ਠੀਕ ਹੈ।
ਹਾਂ ਬਿਲਕੁਲ। ਹੁਣ ਜਿਹੜੀ ਡੌਗ ਫਿਸ਼ ਦੀ ਇੱਕ ਹੋਰ ਵਿਸ਼ੇਸ਼ਤਾ, ਤੁਸੀਂ ਆਖੋਗੇ ਵੀ ਨਦੀ 'ਚ ਜਾਂ ਤਲਾਬ 'ਚ, ਝੀਲ 'ਚ ਕਾਹਤੋਂ ਨਹੀਂ ਰਹਿੰਦੀ ਇਹ? ਜਿਹੜੀ ਡੌਗ ਫਿਸ਼ ਹੈ ਨਾ, ਕੁੱਤਾ ਮੱਛੀ ਜਿਹਨੂੰ ਕਹਿੰਦੇ ਆ, ਇਹ ਨਾ ਖਾਰੇ ਪਾਣੀ 'ਚ ਰਹਿੰਦੀ ਆ, ਖਾਰੇ ਪਾਣੀ 'ਚ, ਖਾਰੇ ਪਾਣੀ 'ਚ। ਤੇ ਨਦੀ ਦਾ ਪਾਣੀ ਮਿੱਠਾ ਹੁੰਦਾ, ਤਲਾਬ, ਝੀਲਾਂ ਇਹਨਾਂ ਦਾ ਪਾਣੀ ਮਿੱਠਾ ਹੁੰਦਾ ਅਕਸਰ, ਪਰ ਖਾਰਾ ਪਾਣੀ ਕਿੱਥੇ ਮਿਲਦਾ? ਸਮੁੰਦਰ ਦੇ ਵਿੱਚ। ਇਸੇ ਕਰਕੇ ਜਿਹੜੀ ਡੌਗ ਫਿਸ਼ ਹੈ ਸਮੁੰਦਰ ਦੇ ਵਿੱਚ ਰਹਿੰਦੀ ਹੈ, ਤਾਜ਼ੇ ਪਾਣੀ 'ਚ ਨਹੀਂ ਰਹਿੰਦੀ ਇਹ। ਮੰਨ ਲਓ ਵੀ ਜਿਹੜਾ ਮਿੱਠਾ ਪਾਣੀ ਹੈ ਇਹਨਾਂ 'ਚ ਨਹੀਂ ਰਹਿੰਦੀ। ਆਨਸਰ ਤੁਹਾਡਾ ਤਾਂ ਕਰਕੇ ਡੀ ਆਉਣਾ ਸੀ। 14 ਜਣੇ ਵਾਚ ਕਰ ਰਹੇ ਹੋ, ਸਾਰੇ ਨੇ ਇੱਕ ਵਾਰੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਵੀ। ਪ੍ਰਸ਼ਨ ਨੰਬਰ ਨੈਕਸਟ 2 ਤੁਹਾਡੀ ਸਕਰੀਨ ਤੇ ਆ ਗਿਆ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਕੀ ਰਹੇਗਾ। 2 ਨੰਬਰ ਪ੍ਰਸ਼ਨ ਦਾ ਆਨਸਰ ਕਰੋ, ਪੜੋ ਤੇ ਕਰੋ। ਕਹਿੰਦੇ ਹੇਠਾਂ ਦਿੱਤੇ ਰਾਜਾਂ ਵਿੱਚੋਂ ਕਿਸ ਵਿੱਚ ਜ਼ਿਆਦਾਤਰ ਪਿੰਡ ਵਾਸੀ ਢਲਾਣ ਵਾਲੀਆਂ ਛੱਤਾਂ ਵਾਲੇ ਮਜ਼ਬੂਤ ਬਾਂਸ ਦੇ ਥੰਮਾਂ ਉੱਤੇ ਜ਼ਮੀਨ ਤੋਂ 3 ਤੋਂ 3.5 ਮੀਟਰ ਉੱਪਰ ਲੱਕੜ ਦੇ ਘਰ ਬਣਾਉਂਦੇ ਹਨ? ਵੀ ਕਹਿੰਦੇ ਰਾਜ ਉਹ ਕਿਹੜੇ ਰਾਜ ਆ ਜਿੱਥੇ ਜ਼ਿਆਦਾਤਰ ਪਿੰਡ ਵਾਸੀ ਢਲਾਣ ਵਾਲੀਆਂ ਛੱਤਾਂ ਵਾਲੇ ਮਜ਼ਬੂਤ ਬਾਂਸ ਦੇ, ਮੰਨ ਲਓ ਵੀ ਉਹਨਾਂ ਦੇ ਘਰ ਇਸ ਤਰ੍ਹਾਂ ਦੇ ਹੁੰਦੇ ਆ ਜਿਵੇਂ ਆਪਾਂ ਝੋਪੜੀ ਨੁਮਾ ਕਹਦੇ ਵੀ ਛੱਤਾਂ ਢਲਾਣ ਵਾਲੀਆਂ ਹੁੰਦੀਆਂ, ਛੱਤਾਂ ਸਿੱਧੀਆਂ ਨਹੀਂ ਹੁੰਦੀਆਂ, ਠੀਕ ਹੈ। ਸੋ ਉਹਨਾਂ ਦੀ ਗੱਲ ਹੋ ਰਹੀ ਹੈ। ਕਰੋ ਵੀ ਆਨਸਰ ਕੀ ਬਣਨਾ ਫਿਰ। ਮਤਲਬ ਛੱਤਾਂ ਸਿੱਧੀਆਂ ਨਹੀਂ ਹੁੰਦੀਆਂ, ਢਲਾਣ ਵਾਲੀਆਂ ਹੁੰਦੀਆਂ। ਤਾਂ ਉਹ ਗੱਲ ਪੁੱਛ ਰਹੀ ਹੈ ਵੀ ਜ਼ਿਆਦਾਤਰ ਪਿੰਡ ਵਾਸੀ, ਠੀਕ ਹੈ, ਤੇ ਉਹਨਾਂ ਦੇ ਜਿਹੜੇ ਬਾਂਸ ਦੀਆਂ ਇਹ ਬਣਾਈਆਂ ਹੁੰਦੀਆਂ ਉਹਨਾਂ ਦੀਆਂ ਛੱਤਾਂ ਵੀ, ਠੀਕ ਹੈ, ਥੰਮ ਜਿਹੜੇ ਲਾਏ ਹੁੰਦੇ ਆ, ਜ਼ਮੀਨ ਤੋਂ 3 ਤੋਂ 3 ਜਾਂ 3.5 ਮੀਟਰ ਉੱਪਰ ਲੱਕੜ ਦੇ ਘਰ ਬਣਾਉਂਦੇ ਆ ਇਹ। ਵੀ ਜ਼ਮੀਨ ਦੇ ਉੱਪਰ ਵੀ ਨਹੀਂ ਬਣਾਉਂਦੇ, ਜ਼ਮੀਨ ਤੋਂ ਵੀ ਥੋੜ੍ਹਾ ਜਿਹਾ ਤਾਹਾਂ ਬਣਾਉਂਦੇ ਆ, ਵੀ ਇੰਨਾ ਉੱਚਾ, ਮੰਨ ਲਓ ਆਹ ਧਰਤੀ ਹੈ, ਧਰਤੀ ਤੋਂ 3 ਜਾਂ 3.5 ਫੁੱਟ ਉੱਚਾ ਚੱਕ ਕੇ ਇਹ ਆਪਣਾ ਇਹ ਜਿਹੜਾ ਸਿਸਟਮ ਬਣਾਉਂਦੇ ਆ। ਤਾਂ ਵੀ ਇਹ ਕਿੱਥੇ ਆ ਜ਼ਿਆਦਾਤਰ? ਲਦਾਖ ਦੇ ਵਿੱਚ ਆ, ਅਸਾਮ 'ਚ ਆ, ਉੜੀਸਾ 'ਚ ਆ ਜਾਂ ਰਾਜਸਥਾਨ 'ਚ ਆ? ਵੀ ਰਾਜਸਥਾਨ 'ਚ ਤੁਹਾਨੂੰ ਪਤਾ ਵੀ ਕੋਈ ਟੈਨਸ਼ਨ ਨਹੀਂ ਉੱਥੇ ਤਾਂ ਨਾ, ਨਾ ਉੱਥੇ ਪਾਣੀ ਆਵੇ, ਨਾ ਉੱਚਾ ਚੱਕਣ ਦੀ ਜ਼ਰੂਰਤ ਹੀ ਨਹੀਂ, ਹਨਾ। ਹਾਂ, ਬਾਂਸ ਦੇ ਘਰ ਕਿੱਥੇ ਬਣਾਏ ਜਾਂਦੇ ਵੀ? ਹੜ੍ਹਾਂ ਤੋਂ ਬਚਣ ਵਾਸਤੇ ਬਣਾਏ ਜਾਂਦੇ ਆ। ਫਿਰ ਸਹੀ ਉੱਤਰ ਕੀ ਹੋਊਗਾ? ਅਸਾਮ ਹੋਏਗਾ। ਅਸਾਮ ਗੰਗਾ ਬ੍ਰਹਮਪੁੱਤਰ ਦੇ ਮੈਦਾਨ, ਜਿਵੇਂ ਆਪਾਂ ਕਹਿ ਲਈਏ ਉੱਥੇ ਗੰਗਾ ਨਦੀ ਆ ਜਾਂ ਬ੍ਰਹਮਪੁੱਤਰ ਨਦੀਆਂ, ਕਈ ਵਾਰੀ ਉਹਨਾਂ ਦਾ ਕਰਕੇ ਕੀ ਹੁੰਦਾ ਵੀ ਉੱਥੇ ਜ਼ਿਆਦਾ ਬਾਰਿਸ਼ਾਂ ਹੁੰਦੀਆਂ ਜਾਂ ਹੜ੍ਹ ਆਉਂਦੇ ਆ, ਤਾਂ ਕਰਕੇ ਉੱਚੇ ਚੱਕ ਕੇ ਬਣਾਉਂਦੇ ਆ, ਠੀਕ ਹੈ। ਇਹਦਾ ਰਾਈਟ ਆਨਸਰ ਤੁਹਾਡਾ ਕੀ ਆਉਣਾ ਫਿਰ? ਅਸਾਮ ਬਿਲਕੁਲ ਸਹੀ ਹੈ, ਜਿਨ੍ਹਾਂ ਦਾ ਅਸਾਮ ਆ ਗਿਆ ਬੀ ਆਨਸਰ ਤੁਹਾਡਾ ਓਕੇ ਆ। ਹਾਂ, ਜਿਨ੍ਹਾਂ ਬੀ ਆ ਗਿਆ ਵੀ ਵੈਰੀ ਗੁੱਡ ਹੈ, ਠੀਕ ਹੈ। ਜਿਹੜੇ ਲਦਾਖ ਵਾਲੇ ਨੇ, ਆਹ ਵਾਲੇ ਲਦਾਖ ਵਾਲੇ, ਇਹ ਕੀ ਬਣਾਉਂਦੇ ਆ? ਇਹ ਮਿੱਟੀ ਦੇ ਘਰ ਬਣਾਉਂਦੇ ਆ ਇੱਥੇ ਜਾਂ ਪੱਥਰ ਦੇ, ਠੀਕ ਹੈ। ਇਹ ਪੱਥਰ ਜਾਂ ਮਿੱਟੀ ਦੇ ਘਰ ਬਣਾਉਂਦੇ ਆ ਲਦਾਖ ਵਾਲੇ। ਰਾਜਸਥਾਨ ਵਾਲੇ ਵੀ ਤੁਹਾਨੂੰ ਪਤਾ ਹੀ ਹੈ, ਇਹ ਬਾਂਸ ਦੇ ਘਰ ਨਹੀਂ ਬਣਾਉਂਦੇ। ਰਾਜਸਥਾਨ ਵਾਲੇ ਤਾਂ ਆਪਣੇ ਵਾਂਗੂ ਹੀ ਘਰ ਬਣਾਉਂਦੇ ਆ ਜਿਵੇਂ ਆਪਾਂ ਪੰਜਾਬ 'ਚ ਰਹਿੰਦੇ ਆ, ਠੀਕ ਹੈ। ਭਾਰੀ ਮੀਂਹ ਤੇ ਹੜ੍ਹਾਂ ਦੇ ਕਾਰਨਾਂ ਤੋਂ ਬਚਣ ਵਾਸਤੇ ਬਾਂਸ ਦੇ ਘਰ ਇੱਥੇ ਬਣਾਏ ਜਾਂਦੇ ਆ ਵੀ, ਉਹ ਵੀ ਉੱਚੇ ਚੱਕ ਕੇ। ਅਗਲਾ ਨੈਕਸਟ ਹੈ, ਕਹਿੰਦੇ ਹੇਠ ਲਿਖੀ ਸੂਚੀ ਤੇ ਗੌਰ ਕਰੋ।
ਤੇ ਇਹਨਾਂ ਵਿੱਚੋਂ ਕਿਹੜਾ ਬਾਕੀਆਂ ਨਾਲੋਂ ਵੱਖਰਾ ਹੈ ਵੀ? ਮਤਲਬ ਵੀ ਕੱਛੂ ਹੈ, ਮਗਰਮੱਛ ਹੈ, ਕਾਂ, ਬੱਤਖ, ਮੱਛੀ, ਕਹਿੰਦੇ ਇਹਨਾਂ ਦੇ ਵਿੱਚ ਅਲੱਗ ਕਿਹੜਾ ਹੈ? ਸਾਰਿਆਂ ਦੇ ਵਿੱਚ ਅਲੱਗ ਕਿਹੜਾ ਹੈ? ਆਪਸ਼ਨਾਂ ਲਿਖੀਆਂ, ਕਹਿੰਦੇ ਮਗਰਮੱਛ ਹੈ, ਕੱਛੂ ਹੈ, ਮੱਛੀ ਹੈ ਜਾਂ ਗਾਂ ਆ, ਕਾਂ, ਸੌਰੀ ਗਾਂ ਨਹੀਂ ਕਾਂ, ਮਾਫੀ ਚਾਹੁੰਦੇ ਆ, ਕਾਂ ਲਿਖਿਆ ਹੋਇਆ। ਅਲੱਗ ਪਛਾਣਨਾ, ਅਲੱਗ ਦੀ ਪਹਿਚਾਣ ਕਰਨੀ ਹੈ, ਇਹਨਾਂ ਚੋਂ ਅਲੱਗ ਕਿਹੜਾ, ਤੁਸੀਂ ਇਹੀ ਪਛਾਣ ਕਰਨੀ ਹੈ। ਟੌਪਿਕ ਵਾਈਜ਼ ਸੀਰੀਜ਼ ਚੱਲ ਰਹੀ ਹੈ, ਠੀਕ ਹੈ। ਇਸ ਤੋਂ ਪਹਿਲਾਂ ਆਪਾਂ 5 ਟੌਪਿਕ ਕੰਪਲੀਟ ਕਰ ਚੁੱਕੇ ਹਾਂ। ਅੱਜ ਆਪਣਾ ਟੌਪਿਕ ਚੱਲ ਰਿਹਾ ਆਸਰਾ। ਆਸਰੇ ਦਾ ਮਤਲਬ ਜਿਹਨੂੰ ਬੋਲਦੇ ਆ ਸਹਾਰਾ, ਸਹਾਰੇ ਨੂੰ ਜਿਹਨੂੰ ਅਸੀਂ ਬੋਲਦੇ ਆ ਸ਼ੈਲਟਰ, ਠੀਕ ਹੈ। ਸ਼ੈਲਟਰ ਵਾਲਾ ਆਪਣਾ ਟੌਪਿਕ ਅੱਜ ਚੱਲ ਰਿਹਾ ਵੀ। ਸੋ ਕਰੋ ਆਨਸਰ ਇਹਦਾ। 3 ਨੰਬਰ ਪ੍ਰਸ਼ਨ ਤੇ ਪਹੁੰਚੇ ਹਾਂ। ਚੈਨਲ ਤੇ ਕੋਈ ਵੀ ਨਵਾਂ ਤਾਂ ਸਬਸਕ੍ਰਾਈਬ ਕਰ ਲਿਓ। EVS ਦੇ ਵਿੱਚ ਤੁਸੀਂ 30 ਚੋਂ 30 ਨੰਬਰ ਲਿਜਾਣਾ ਚਾਹੁੰਦੇ ਹੋ ਤਾਂ ਇਹ ਕਲਾਸਾਂ ਡੇਲੀ ਕਰੋ। ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀਆਂ ਕਲਾਸਾਂ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ। ਸੋ ਰਾਈਟ ਆਨਸਰ ਤੁਹਾਡਾ ਕਾਂ ਆਊਗਾ ਵੀ, ਕਾਂ, ਠੀਕ ਹੈ। ਬਿਲਕੁਲ ਤੁਹਾਨੂੰ ਪਤਾ ਹੀ ਹੈ ਕਾਂ ਇਹਨਾਂ ਤੋਂ ਅਲੱਗ ਚੀਜ਼ ਹੈ। ਆਨਸਰ ਤੁਹਾਡਾ ਡੀ ਜਿਹਨਾਂ ਦਾ ਆ ਗਿਆ, ਬਿਲਕੁਲ ਹੈ, ਹਨਾ। ਮਗਰਮੱਛ, ਕੱਛੂ, ਮੱਛੀ ਇਹ ਸਾਰੇ ਪਾਣੀ 'ਚ ਰਹਿੰਦੇ ਆ, ਨੰਬਰ 1। ਪਰ ਜਿਹੜਾ ਕਾਂ ਇਹ ਪਾਣੀ 'ਚ ਨਹੀਂ ਰਹਿੰਦਾ, ਠੀਕ ਹੈ ਵੀ। ਚਲੋ ਵੀ ਨੈਕਸਟ 4 ਨੰਬਰ ਕਹਿੰਦੇ ਵੀ ਘਰਾਂ ਦੇ ਹੇਠ ਦਿੱਤੇ ਵਰਣਨ ਤੇ ਗੌਰ ਕਰਨਾ। ਮਤਲਬ ਵੀ ਘਰਾਂ ਬਾਰੇ 4 ਗੱਲਾਂ ਲਿਖੀਆਂ ਗਈਆਂ, ਇਹਨਾਂ ਤੇ ਵਰਣਨ ਕਰਨਾ ਕਿਹੜੇ ਸਹੀ ਕਥਨ ਨੇ ਵੀ। ਕਹਿੰਦੇ ਰਾਜਸਥਾਨ ਵਿੱਚ ਪਿੰਡ ਵਾਸੀ ਕੰਡਿਆਲੀਆਂ ਝਾੜੀਆਂ ਦੀਆਂ ਛੱਤਾਂ ਵਾਲੇ ਕੱਚੇ ਘਰਾਂ ਵਿੱਚ ਰਹਿੰਦੇ ਆ। ਕਹਿੰਦੇ ਜਿਹੜੇ ਰਾਜਸਥਾਨ ਦੇ ਲੋਕ ਉਹਨਾਂ ਦੇ ਘਰ ਕਹਿੰਦੇ ਇਹੋ ਜਿਹੇ ਹੁੰਦੇ ਆ, ਜਿਹੜੀ ਪਹਿਲੀ ਗੱਲ ਲਿਖੀ ਆ। ਦੂਸਰੀ ਗੱਲ ਕਹਿੰਦੇ ਮਨਾਲੀ ਜਿਹੜੇ ਹਿਮਾਚਲ ਵਿੱਚ ਬਾਂਸ ਦੇ ਥੰਮਾਂ ਉੱਤੇ ਘਰ ਬਣਾਏ ਜਾਂਦੇ ਆ। ਬਸ ਤੁਸੀਂ ਉਹਨੂੰ ਆਪ ਹੀ ਦਿਮਾਗ ਲਾਓ। ਕਹਿੰਦੇ ਲੇਹ ਲਦਾਖ ਜਿਹੜਾ, ਕਹਿੰਦੇ ਲੇਹ ਵਿੱਚ ਕਹਿੰਦੇ 2 ਮੰਜ਼ਿਲਾਂ ਦੇ ਉੱਪਰ ਪੱਥਰਾਂ ਦੇ ਬਣੇ ਘਰ ਹੁੰਦੇ ਆ। ਜ਼ਮੀਨੀ ਮੰਜ਼ਿਲਾਂ ਜਾਨਵਰਾਂ ਲਈ ਅਤੇ ਜ਼ਰੂਰੀ ਚੀਜ਼ਾਂ ਨੂੰ ਸਟੋਰ ਕਰਨ ਲਈ ਹੁੰਦੀਆਂ ਹਨ। ਬਹੁਤ ਸੋਹਣਾ ਵੀ। ਕਰੋ ਵੀ ਜਲਦੀ ਜਲਦੀ ਆਨਸਰ ਕਰੋ, ਇਹਦੇ ਵਿੱਚੋਂ ਕਿਹੜੀਆਂ ਆਪਸ਼ਨਾਂ ਗਲਤ ਨੇ, ਕਿਹੜੀਆਂ ਸਹੀ ਨੇ। ਸਾਰੇ ਨੇ ਆਨਸਰ ਕਰ ਦਿਓ ਵੀ। ਪ੍ਰਸ਼ਨ ਨੰਬਰ 4 ਤੇ ਪਹੁੰਚੇ ਆ, ਜਿਹਦਾ ਰਾਈਟ ਆਨਸਰ ਤੁਹਾਡਾ ਆਉਣਾ ਚਾਹੀਦਾ। ਕਰੋ ਜਲਦੀ ਜਲਦੀ। ਏ ਤੇ ਸੀ ਸਹੀ ਹੋਊਗਾ, ਪਹਿਲੀ ਗੱਲ ਸਹੀ ਹੈ, ਰਾਜਸਥਾਨ ਵਾਲੇ ਇਸ ਤਰ੍ਹਾਂ ਦੇ ਕੱਚੇ ਘਰ ਉੱਥੇ ਮਿਲ ਜਾਂਦੇ ਆ, ਠੀਕ ਹੈ। ਤੇ ਸੀ ਵੀ ਗੱਲ ਸਹੀ ਆ, ਹੁਣ ਇਸ ਨੂੰ ਦੱਸਿਆ ਸੀ ਵੀ ਲੇਹ ਲਦਾਖ ਵਾਲੇ ਪੱਥਰਾਂ ਦੇ ਘਰ ਬਣਾਉਂਦੇ, ਪਰ ਆਹ ਚੀਜ਼ ਗਲਤ ਹੈ। ਮਨਾਲੀ ਦੇ ਵਿੱਚ ਨਹੀਂ, ਇਹ ਸ਼ਾਮ ਦੇ ਵਿੱਚ ਬਣਾਉਂਦੇ ਆ ਆਹ ਵਾਲੇ ਘਰ ਬਾਂਸ ਦੇ ਥੰਮਾਂ ਵਾਲੇ, ਠੀਕ ਹੈ। ਇਸ ਕਰਕੇ ਇਹ ਚੀਜ਼ ਗਲਤ ਹੈ। ਏ ਤੇ ਸੀ ਸਹੀ ਆਨਸਰ ਸਾਡਾ ਏ ਐਂਡ ਸੀ ਕਿੱਥੇ ਆ ਵੀ, ਆਹ ਵਾਲਾ ਏ ਆਨਸਰ ਬਣ ਗਿਆ। ਨੈਕਸਟ, ਇਹ ਸੇਮ ਪ੍ਰਸ਼ਨ ਹੈ ਇੰਗਲਿਸ਼ ਚ। ਅਗਲਾ 5 ਕਹਿੰਦੇ ਇੱਕ ਪਹਾੜੀ ਖੇਤਰ ਵਿੱਚ ਦੇਖਿਆ ਗਿਆ ਕਿ ਲੋਕਾਂ ਨੇ ਪੱਥਰ, ਮਿੱਟੀ, ਚੂਨਾ ਅਤੇ ਲੱਕੜ ਦੀ ਵਰਤੋਂ ਕਰਕੇ ਆਪਣੇ ਘਰ ਬਣਾਏ ਨੇ। ਇਹਨਾਂ ਘਰਾਂ ਦੀਆਂ 2 ਮੰਜ਼ਲਾਂ ਹਨ। ਜ਼ਮੀਨੀ ਮੰਜ਼ਿਲ ਤੇ ਉਹ ਜਾਨਵਰਾਂ ਦੇ ਰਹਿਣ ਲਈ ਜਗ੍ਹਾ ਪ੍ਰਦਾਨ ਕਰਦੇ ਹਨ ਅਤੇ ਜ਼ਰੂਰੀ ਚੀਜ਼ਾਂ ਨੂੰ ਸਟੋਰ ਕਰਦੇ ਨੇ। ਪਹਿਲੀ ਮੰਜ਼ਿਲ ਤੇ ਉਹ ਰਹਿੰਦੇ ਹਨ। ਘਰਾਂ ਦੀਆਂ ਛੱਤਾਂ ਸਮਤਲ ਅਤੇ ਸੰਘਣੇ ਰੁੱਖਾਂ ਦੇ ਤਣਿਆਂ ਨਾਲ ਬਣੀਆਂ ਹੁੰਦੀਆਂ ਹਨ। ਇਹ ਪਹਾੜੀ ਖੇਤਰ ਕਿੱਥੋਂ ਦਾ ਵੀ? ਲੈ ਵੀ ਪਹਾੜੀ ਖੇਤਰ ਲੱਭਣਾ, ਵਿਸ਼ੇਸ਼ਤਾ ਤੁਹਾਨੂੰ ਸਾਰੀ ਦੱਸਤੀ, ਆਨਸਰ ਤੁਸੀਂ ਕਰ ਦੋਗੇ। ਮੇਘਾਲਿਆ, ਹਿਮਾਚਲ ਪ੍ਰਦੇਸ਼ ਆ, ਜੰਮੂ ਕਸ਼ਮੀਰ ਆ ਜਾਂ ਅਰੁਣਾਚਲ ਪ੍ਰਦੇਸ਼।
ਉਹ ਇੱਕ ਪੂਰਾ ਘਰ ਦਾ ਸਟਰਕਚਰ ਦੱਸਤਾ ਵੀ ਇਹਨਾਂ ਦਾ ਘਰ ਇਹੋ ਜਿਹਾ ਹੁੰਦਾ। ਕਿਹੜੇ ਲੋਕਾਂ ਦਾ ਘਰ ਇਸ ਤਰ੍ਹਾਂ ਦਾ ਹੁੰਦਾ? ਜਿਹੜੇ ਕਿ ਪੱਥਰ, ਮਿੱਟੀ, ਚੂਨਾ, ਲੱਕੜ ਦੀ ਵਰਤੋਂ ਕਰਦੇ ਆ। ਦੋ ਮੰਜ਼ਿਲਾ ਘਰ ਹੁੰਦਾ, ਹੇਠਲੀ ਮੰਜ਼ਿਲ ਤੇ ਜਾਨਵਰ ਰੱਖਦੇ ਆ, ਉੱਪਰਲੀ ਮੰਜ਼ਿਲ 'ਚ ਪਹਿਲੀ ਜਿਹੜੀ ਮੰਜ਼ਿਲ ਹੁੰਦੀ ਆ ਉਹ 'ਚ ਆਪ ਰਹਿੰਦੇ ਆ, ਮਤਲਬ ਵੀ ਫਲੋਰ ਤੇ ਜਾਨਵਰਾਂ ਨੂੰ ਰੱਖਦੇ, ਉੱਪਰ ਆਪ ਰਹਿੰਦੇ ਆ। ਤੇ ਘਰਾਂ ਦੀਆਂ ਛੱਤਾਂ ਸਮਤਲ ਹੁੰਦੀਆਂ, ਸਮਤਲ, ਠੀਕ ਹੈ, ਸੰਘਣੇ ਰੁੱਖਾਂ ਦੇ ਤਣਿਆਂ ਤੋਂ ਬਣੀਆਂ ਹੁੰਦੀਆਂ ਛੱਤਾਂ ਉਹਨਾਂ ਦੀਆਂ। ਇਹ ਪਹਾੜੀ ਖੇਤਰ ਕਿਹੜਾ ਕਹਿੰਦੇ ਵੀ ਦੱਸ ਦਿਓ, ਕਿਹੜੇ ਪਹਾੜੀ ਖੇਤਰ ਦੀ ਇਹ ਵਿਸ਼ੇਸ਼ਤਾ ਦੱਸੀ ਗਈ ਹੈ? 5 ਨੰਬਰ ਪ੍ਰਸ਼ਨ ਤੇ ਆ ਗਏ ਆਪਾਂ। ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਕਰ ਲਿਓ, ਪੁਰਾਣੇ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ। ਜਿੰਨਾ ਰਾਈਟ ਆਨਸਰ ਤੁਹਾਡਾ ਆ ਗਿਆ ਬਿਲਕੁਲ ਸਹੀ ਹੈ, ਜੰਮੂ ਐਂਡ ਕਸ਼ਮੀਰ, ਠੀਕ ਹੈ, ਇਹ ਜੰਮੂ ਐਂਡ ਕਸ਼ਮੀਰ ਦੀ ਵਿਸ਼ੇਸ਼ਤਾ, ਬਿਲਕੁਲ ਆਨਸਰ ਤੁਹਾਡਾ ਸੀ ਹੈ। ਹਾਂ, ਜੰਮੂ ਐਂਡ ਕਸ਼ਮੀਰ ਜਿੰਨਾ ਆ ਗਿਆ ਬਿਲਕੁਲ ਸਹੀ ਹੈ। ਲਦਾਖ ਤਾਂ ਇੱਥੇ ਲਿਖਿਆ ਨਹੀਂ ਹੋਇਆ ਨਾ। ਹਾਂ, ਵੈਸੇ ਲੇਹ ਲਦਾਖ ਵੀ ਆ ਜੂਗਾ ਇਹਦੇ ਵਿੱਚ, ਪਰ ਇੱਥੇ ਨਹੀਂ ਲਿਖਿਆ ਕਿਉਂਕਿ ਉਹ ਵੀ ਲੇਹ ਲਦਾਖ ਵੀ ਜੰਮੂ ਕਸ਼ਮੀਰ 'ਚ ਹੀ ਆ ਗਿਆ, ਠੀਕ ਹੈ, ਉਹ ਵੀ ਆ ਜਾਊਗਾ ਜੇ ਆਪਸ਼ਨ 'ਚ ਲਿਖਿਆ ਹੋਵੇ ਤਾਂ। ਇਹ ਵੀ ਬਿਲਕੁਲ ਸਹੀ ਹੈ, ਲੇਹ ਲਦਾਖ ਦੀ ਵੀ ਆਹੀ ਵਿਸ਼ੇਸ਼ਤਾ ਆਊਗੀ, ਓਕੇ ਆ, ਠੀਕ ਹੈ। ਹਾਂ, ਲੇਹ ਲਦਾਖ ਵਾਸਤੇ ਵੀ ਸਹੀ ਹੈ ਇਹ ਤੇ ਜੰਮੂ ਕਸ਼ਮੀਰ ਵਾਸਤੇ ਵੀ ਸਹੀ ਹੈ, ਉੱਥੇ ਜਿਹੜੇ ਘਰ ਇਸ ਤਰ੍ਹਾਂ ਦੇ ਹੀ ਹੁੰਦੇ ਆ ਵੀ। ਚਲੋ ਓਕੇ ਹੈ, ਅਗਲਾ ਪ੍ਰਸ਼ਨ ਨੈਕਸਟ ਕਰੋ 6 ਨੰਬਰ। ਕਹਿੰਦੇ ਹੇਠ ਦਿੱਤਿਆਂ ਵਿੱਚੋਂ ਕਿਹੜਾ ਪੰਛੀ ਕੈਕਟਸ ਦੇ ਪੌਦੇ ਦੇ ਕੰਡਿਆਂ ਵਿੱਚ ਆਪਣਾ ਆਲਣਾ ਬਣਾਉਂਦਾ ਹੈ ਵੀ? ਉਹ ਕਿਹੜਾ ਪੰਛੀ ਹੈ? ਕੈਕਟਸ ਦਾ ਪੌਦਾ ਤੁਸੀਂ ਦੇਖਿਆ ਹੋਣਾ, ਠੀਕ ਹੈ, ਕੈਕਟਸ ਦਾ ਪੌਦਾ ਹੁੰਦਾ ਜਿਹੜਾ, ਕੈਕਟਸ ਦਾ ਪੌਦਾ ਹੁੰਦਾ ਤੇ ਐ ਕੰਡੇ ਜੇ ਲੱਗੇ ਹੁੰਦੇ ਆ, ਹਨਾ, ਕੈਕਟਸ ਦਾ ਪੌਦਾ। ਕਹਿੰਦੇ ਜਿਹੜਾ ਕੈਕਟਸ ਦੇ ਪੌਦੇ ਦੇ ਉੱਪਰ, ਜਿਹਨੂੰ ਅਸੀਂ ਥੋਰ ਕਹਿੰਦੇ ਇਹਨੂੰ ਪੰਜਾਬੀ 'ਚ ਕੀ ਕਹਿੰਦੇ ਆ? ਥੋਰ, ਥੋਰ ਜਾਂ ਕੈਕਟਸ ਕਹਿੰਦੇ। ਕਰੋ ਆਨਸਰ ਵੀ, ਇਹਦੇ ਕੰਡਿਆਂ 'ਚ ਕਿਹੜਾ ਪੰਛੀ ਆਲਣਾ ਬਣਾਉਂਦਾ? ਸਨਬਰਡ, ਸਨਬਰਡ ਜਿਹਨੂੰ ਅਸੀਂ ਕਹਿੰਦੇ ਆ ਵੀ, ਇੱਕ ਸੈਕਿੰਡ ਵੀ, ਸਨਬਰਡ, ਬੇਵਰਬਰਡ, ਰੋਬਿਨ ਪੰਛੀ ਜਾਂ ਘੁੱਗੀ, ਚਾਰਾਂ ਦੇ ਵਿੱਚੋਂ ਕੌਣ ਬਣਾਉਂਦਾ ਵੀ ਇੱਥੇ ਆਪਣਾ ਆਲਣਾ? ਆਨਸਰ ਕਰੋ ਜਲਦੀ ਜਲਦੀ ਬਈ। ਸਾਰੇ ਨੇ ਲਾਈਕ ਕਰ ਦਿਓ ਪਹਿਲਾਂ, ਸਾਰੇ ਨੇ ਸ਼ੇਅਰ ਕਰ ਦਿਓ ਬਈ। 22 ਜਣੇ ਵਾਚ ਕਰ ਰਹੇ ਹੋ, ਸਿਰਫ 13 ਜਣਾਂ ਦਾ ਲਾਈਕ ਹੈ, ਇਹ ਤਾਂ ਗੱਲ ਮਾੜੀ ਹੈ। 22 ਜਣੇ ਵਾਚ ਕਰੋ, 13 ਜਣਾਂ ਦਾ। ਘੁੱਗੀ ਬਣਾਉਂਦੀ ਹੈ ਵੀ, ਠੀਕ ਹੈ। ਘੁੱਗੀ ਕੀ ਹੈ? ਤੁਸੀਂ ਆਪਣੇ ਵੈਸੇ ਵੀ ਘਰਾਂ ਦੇ ਵਿੱਚ ਤੁਸੀਂ ਦੇਖਦੇ ਹੋ ਆਲਣੇ ਪਾਉਂਦੀਆਂ ਹੁੰਦੀਆਂ ਘੁੱਗੀਆਂ ਪਹਿਲਾਂ ਪੁਰਾਣੇ ਸਮੇਂ 'ਚ, ਹੁਣ ਤਾਂ ਚਲੋ ਘੱਟ ਹੈ, ਤਾਂ ਉਹ ਵੀ ਕੰਡਿਆਂ ਵਾਲੀਆਂ ਟਾਹਣੀਆਂ ਲਿਆਉਂਦੀਆਂ, ਤਾਂ ਉਹਨਾਂ ਨੂੰ ਕੰਡੇ ਜਿਹੜੇ ਪਸੰਦ ਨੇ, ਇਸ ਕਰਕੇ ਘੁੱਗੀ ਰਾਈਟ ਆਨਸਰ ਤੁਹਾਡਾ ਡੀ ਆਉਣਾ, ਘੁੱਗੀ ਬਿਲਕੁਲ ਸੁੱਕੇ ਆ, ਹਨਾ, ਟੌਪ ਜਿਹਨੂੰ ਬੋਲਦੇ ਟੌਪ। ਨੈਕਸਟ ਵੀ 7 ਨੰਬਰ, 7 ਦਾ ਆਨਸਰ ਕਰੋ, 7 ਦਾ ਆਨਸਰ ਕਰੋ ਵੀ। ਤੇ ਉੱਪਰ ਥੋੜਾ ਜਿਹਾ ਹੋਰ ਦੇਖ ਲਓ, ਜਿਹੜਾ ਰੋਬਿਨ ਪੰਛੀ ਹੈ, ਰੋਬਿਨ, ਠੀਕ ਹੈ, ਇਹ ਆਪਣਾ ਆਲਣਾ ਪੱਥਰਾਂ 'ਚ ਪਾਉਂਦਾ, ਠੀਕ ਹੈ। ਇਹ ਆਪਣਾ ਆਲਣਾ ਕਿੱਥੇ ਪਾਉਂਦਾ? ਪੱਥਰਾਂ ਦੇ ਵਿੱਚ ਪਾਉਂਦਾ, ਠੀਕ ਹੈ, ਯਾਦ ਰੱਖਣਾ ਵੀ। ਆ ਜਿਹੜਾ ਸਨਬਰਡ ਹੈ, ਸੌਰੀ ਬੀਵਰ ਬਰਡ, ਆਹ ਇਹ ਬੁਣਿਆ ਬਣਾਇਆ ਹੀ, ਮਤਲਬ ਵੀ ਬਣਿਆ ਬਣਾਇਆ ਹੀ ਆਲਣਾ ਲੱਭਦਾ ਰਹਿੰਦਾ, ਠੀਕ ਹੈ।
ਮੰਨ ਲਓ, ਠੀਕ ਹੈ। ਸੋ ਜਿਹੜਾ ਸਨਬਰਡ ਹੈ, ਚਿੜੀ ਆਪਾਂ ਕਹਿ ਲਈਏ, ਇਹ ਸਨਬਰਡ ਹੈਗੀ ਹੈ ਇੱਕ ਤਰ੍ਹਾਂ ਦੀ ਇਹ। ਸੋ ਇਹ ਕੀ ਹੈ ਵੀ ਇਹ ਲਟਕਦਾ ਆਲਣੇ ਵਿੱਚ ਰਹਿੰਦੀ ਹੈ। ਮੰਨ ਲਓ ਇਹ ਚਿੜੀ ਆ ਜਾਂ ਕੀ ਹੈ, ਸਨਬਰਡ ਇੱਕ ਪੰਛੀ ਹੈ, ਤਾਂ ਇਹ ਲਟਕਦੇ ਹੋਏ ਆਲਣੇ ਵਿੱਚ ਰਹਿੰਦੇ ਆ। ਸੋ ਇਹਦਾ ਆਨਸਰ ਵੈਸੇ ਆਪਣਾ ਡੀ ਆਉਣਾ ਸੀ। ਘੁੱਗੀ ਕਹਿੰਦੀ ਮਹਿੰਦੀ ਦੇ ਦਰਖਤ ਵਿੱਚ ਆਪਣਾ ਆਲਣਾ ਬਣਾਉਂਦੀ ਹੈ। ਅੱਛਾ ਵੀ ਚਲੋ। 7 ਨੰਬਰ ਕਹਿੰਦੇ ਹੇਠ ਲਿਖਿਆਂ ਵਿੱਚੋਂ ਕਿਹੜਾ ਕੀੜੇ ਸ਼ਹਿਦ, ਕਿਹੜਾ ਕਿਹੜਾ ਕਹਿੰਦੇ ਕੀੜੇ ਸ਼ਹਿਦ ਦੀਆਂ ਮੱਖੀਆਂ ਵਾਂਗ ਇੱਕ ਬਸਤੀ ਵਿੱਚ ਇਕੱਠੇ ਨਹੀਂ ਰਹਿੰਦੇ? ਕਿਹੜੇ ਕੀੜੇ ਕਹਿੰਦੇ ਸ਼ਹਿਦ ਦੀਆਂ ਮੱਖੀਆਂ ਵਾਂਗ ਇੱਕ ਬਸਤੀ ਵਿੱਚ ਇਕੱਠੇ ਨਹੀਂ ਰਹਿੰਦੇ? ਇਹ ਪ੍ਰਸ਼ਨ ਆਇਆ ਹੋਇਆ ਤੁਹਾਡੇ ਪੇਪਰਾਂ 'ਚ 2016 ਦੇ ਵਿੱਚ ਕਿਤੇ ਨਾ ਕਿਤੇ, ਹੋ ਸਕਦਾ ਸੀਟੈਟ 'ਚ ਆਇਆ ਹੋਵੇ। ਕਰੋ ਆਨਸਰ ਵੀ ਜਲਦੀ ਜਲਦੀ, ਪ੍ਰਸ਼ਨ ਦਾ ਆਨਸਰ ਕਰੋ, ਕੀ ਰਹਿਣਾ। ਸੋ ਰਾਈਟ ਆਨਸਰ ਤੁਹਾਡਾ ਮੱਕੜੀ ਆਊਗਾ, ਇਹਦਾ ਮੱਕੜੀ ਆਊਗਾ ਵੀ, ਠੀਕ ਹੈ, ਮੱਕੜੀ ਆਨਸਰ ਆਊਗਾ ਤੁਹਾਡਾ ਬਿਲਕੁਲ ਡੀ ਆਨਸਰ, ਮੱਕੜੀ ਬਿਲਕੁਲ। ਬਾਕੀ ਸਾਰੇ ਇਕੱਠੇ ਰਹਿੰਦੇ ਆ, ਠੀਕ ਹੈ। ਮੱਖੀਆਂ ਤੁਹਾਨੂੰ ਪਤਾ ਮਧੂ ਮੱਖੀਆਂ ਇਕੱਠੀਆਂ ਰਹਿੰਦੀਆਂ, ਕੀੜੀਆਂ ਵੀ ਇਕੱਠੀਆਂ ਹੁੰਦੀਆਂ, ਦੀਮਕ ਜਿਹਨੂੰ ਅਸੀਂ ਸਿਉਂ ਕਹਿੰਦੇ ਇਕੱਠੇ ਹੁੰਦੇ, ਠੀਕ ਹੈ, ਰੈਪਸ ਬੈਪਸ ਜਿਹੜੇ ਇਹ ਸਾਰੇ ਇਕੱਠੇ ਹੁੰਦੇ ਆ, ਠੀਕ ਹੈ, ਇਕੱਠੇ ਰਹਿੰਦੇ ਆ। ਪਰ ਜਿਹੜੀ ਮੱਕੜੀ ਆ ਉਹ ਇਕੱਲੀ ਹੀ ਰਹਿੰਦੀ ਹੈ, ਇਹ ਕਿਸੇ ਮਤਲਬ ਵੀ ਇਕੱਠੇ ਨਹੀਂ ਰਹਿੰਦੇ, ਸਮਾਜਿਕ ਤੌਰ ਤੇ ਨਹੀਂ ਰਹਿੰਦੇ, ਠੀਕ ਹੈ। ਅਗਲਾ ਪ੍ਰਸ਼ਨ ਨੈਕਸਟ, ਘਰਾਂ ਦੀਆਂ ਕਹਿੰਦੇ ਹੇਠ ਲਿਖੀਆਂ ਵਿਸ਼ੇਸ਼ਤਾ ਤੇ ਗੌਰ ਕਰੋ। ਘਰਾਂ ਦੀਆਂ ਵਿਸ਼ੇਸ਼ਤਾ ਪੁੱਛੀਆਂ ਗਈਆਂ, ਆਨਸਰ ਕਰ ਦਿਓ ਜਲਦੀ ਜਲਦੀ। ਕਹਿੰਦੇ ਖਿੜਕੀ ਤੋਂ ਬਿਨਾਂ ਜ਼ਮੀਨੀ ਮੰਜ਼ਲ, ਕਹਿੰਦੇ ਰੁੱਖਾਂ ਦੇ ਤਣੇ ਨਾਲ ਬਣੀ ਲੱਕੜੀ ਦੀਆਂ ਛੱਤਾਂ, ਜ਼ਮੀਨ ਤੋਂ ਲਗਭਗ ਕਹਿੰਦੇ 10 ਤੋਂ 12 ਫੁੱਟ ਉੱਚੇ ਪੱਥਰਾਂ ਦੇ ਥੰਮਾਂ ਤੇ ਮਕਾਨ ਬਣਾਇਆ ਗਿਆ ਹੈ। ਪੱਥਰ ਕਹਿੰਦੇ ਚੀਕੜ ਅਤੇ ਚੂਨੇ ਦੀਆਂ ਬਣੀਆਂ ਮੋਟੀਆਂ ਕੰਧਾਂ, ਲੱਕੜ ਦੇ ਫਰਸ਼। ਲੇਹ ਲਦਾਖ ਦੇ ਘਰਾਂ ਵਿੱਚ ਉਪਰੋਕਤ ਵਿੱਚੋਂ, ਅੱਛਾ ਆਹ ਆਪਸ਼ਨ ਨਹੀਂ ਹੈਗੀ, ਆਪਸ਼ਨ ਈ ਤੇ ਕੀ ਹੈ, A B C D E। ਕਹਿੰਦੇ ਲੇਹ ਲਦਾਖ ਦੇ ਘਰਾਂ ਵਿੱਚ ਉਪਰੋਕਤ ਵਿੱਚੋਂ ਕਿਹੜੀਆਂ ਵਿਸ਼ੇਸ਼ਤਾਂ ਪਾਈਆਂ ਜਾਂਦੀਆਂ? ਵੀ ਇਹ 4-5 ਗੱਲਾਂ ਲਿਖੀਆਂ, ਪੰਜ ਦੇ ਵਿੱਚੋਂ ਕਿਹੜੀਆਂ ਵਿਸ਼ੇਸ਼ਤਾਂ ਲੇਹ ਲਦਾਖ ਦੇ ਘਰਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ? ਠੀਕ ਹੈ, ਆਨਸਰ ਕਰੋ ਜਲਦੀ ਜਲਦੀ। ਹਾਂ, ਆਨਸਰ ਕਰੋ ਵੀ ਜਲਦੀ ਜਲਦੀ, ਕੀ ਰਹਿਣਾ, ਜਲਦੀ ਜਲਦੀ ਆਨਸਰ ਕਰੋ ਵੀ ਖਿੱਚ ਕੇ। ਇੱਥੋਂ ਮੈਨੂੰ ਇੱਕ ਗੱਲ ਯਾਦ ਆ ਗਈ, ਮੈਂ ਨਾ ਅੱਜ ਤੋਂ ਮਤਲਬ ਬਹੁਤ ਛੋਟੇ ਹੋਊਗਾ ਸ਼ਾਇਦ ਪੰਜਵੀਂ ਛੇਵੀਂ ਪਤਾ ਨਹੀਂ ਚੌਥੀ ਚੌਥੀ 'ਚ ਪੜ੍ਹਦੇ ਹੋਵਾਂਗੇ, ਇੱਕ ਫਿਲਮ ਦੇਖੀ ਸੀ, ਉਹਦੇ ਵਿੱਚ ਸੰਜੇ ਦੱਤ ਐਕਟਰ ਸੀ। ਹੁਣ ਮੈਨੂੰ ਇਹ ਨਹੀਂ ਯਾਦ ਫਿਲਮ ਕਿਹੜੀ ਆ। ਉਹਦੇ ਵਿੱਚ ਫੌਜੀਆਂ ਵਾਲੀ ਫਿਲਮ ਸੀ ਵੈਸੇ ਉਹ, ਤੇ ਉਹਦੇ ਵਿੱਚ ਉਹ ਲੜਾਈ ਹੁੰਦੀ ਆ ਲੇਹ ਲਦਾਖ ਦੇ ਵਿੱਚ, ਤੇ ਉੱਥੇ ਦੇਖਿਆ ਵੀ ਉਹ ਜਿਹੜੇ ਘਰ ਹੁੰਦੇ ਉਹ ਲੱਕੜੀ ਦੇ ਘਰ ਹੁੰਦੇ, ਉਹਨਾਂ ਦੇ ਫਰਸ਼ ਵੀ ਘਰਾਂ ਦੇ ਲੱਕੜ ਦੇ ਹੁੰਦੇ ਆ, ਹਨਾ। ਪਰ ਇਹਦਾ ਰਾਈਟ ਆਨਸਰ ਤੁਸੀਂ ਕਰੋ ਇੱਕ ਵਾਰੀ ਕੀ ਬਣਨਾ, ਠੀਕ ਹੈ, ਆਨਸਰ ਕਰੋ ਜਲਦੀ ਜਲਦੀ। ਹਾਂ, ਆਨਸਰ ਕਰੋ ਜਲਦੀ ਜਲਦੀ, ਕੀ ਰਹਿਣਾ।
ਲੇਹ ਲਦਾਖ ਹੀ ਆਊਗਾ, ਬਿਲਕੁਲ ਸਹੀ ਆ। ਅੱਛਾ, ਲੇਹ ਲਦਾਖ ਤਾਂ ਲਿਖਿਆ ਹੋਇਆ, ਘਰਾਂ ਦੀਆਂ ਵਿਸ਼ੇਸ਼ਤਾ ਪੁੱਛਿਆ ਹੈ ਨਾ, ਕਿਹੜੀਆਂ ਕਿਹੜੀਆਂ ਆਉਣਗੀਆਂ? ਏ ਤੇ ਡੀ ਈ, ਏ ਡੀ ਈ ਸਹੀ ਆ ਵੀ, ਏ ਸਹੀ ਆ, ਖਿੜਕੀ ਤੋਂ ਬਿਨਾਂ ਜ਼ਮੀਨੀ ਮੰਜ਼ਲਾਂ, ਠੀਕ ਹੈ, ਏ ਤੇ ਡੀ ਪੱਥਰ, ਚਿੱਕੜ, ਚੂਨੇ ਦੀਆਂ ਬਣੀਆਂ ਮੋਟੀਆਂ ਕੰਧਾਂ ਤੇ ਲੱਕੜ ਦੇ ਫਰਸ਼। ਆ ਲੱਕੜ ਦੇ ਫਰਸ਼ ਬਿਲਕੁਲ ਸਹੀ ਹੈ, ਠੀਕ ਹੈ। ਚਲੋ ਵੀ ਆ ਉੱਪਰਲੀਆਂ ਦੋ ਵਿਸ਼ੇਸ਼ਤਾ ਨਹੀਂ ਆਉਂਦੀਆਂ ਸੀ ਵਿਚਲੀਆਂ। ਨੈਕਸਟ ਅਗਲਾ ਪ੍ਰਸ਼ਨ, ਕਹਿੰਦੇ ਹੇਠ ਲਿਖੇ ਦਾ ਅਧਿਐਨ ਕਰੋ। ਕਾਂ ਆ ਜਿਹੜੇ ਕਾਂ ਹੁੰਦੇ ਆ, ਕਾਂ ਉਹ ਆਪਣੇ ਆਲ੍ਹਣੇ ਕਹਿੰਦੇ ਦਰਖਤ ਤੇ ਹਰ ਤਰ੍ਹਾਂ ਦੀਆਂ ਚੀਜ਼ਾਂ ਦੀ ਵਰਤੋਂ ਕਰਕੇ ਉੱਚਾ ਚੁੱਕਦਾ ਹੈ, ਇੱਥੋਂ ਤੱਕ ਕਿ ਲੱਕੜ ਦੇ ਟੁਕੜੇ ਵੀ ਅਤੇ ਤਾਰਾਂ ਦੇ ਟੁਕੜਿਆਂ ਦੀ ਵਰਤੋਂ ਕਰਕੇ। ਇੱਕ ਚਲਾਕ ਪੰਛੀ ਜੋ ਆਪਣਾ ਆਲ੍ਹਣਾ ਨਹੀਂ ਬਣਾਉਂਦਾ, ਇਹ ਕਾਂ ਦੇ ਆਲ੍ਹਣੇ ਵਿੱਚ ਆਂਡੇ ਦਿੰਦਾ ਹੈ। ਗਰੀਬ ਕਾਂ ਆਪਣੇ ਆਂਡਿਆਂ ਦੇ ਨਾਲ ਉਹਨਾਂ ਨੂੰ ਪਾਲਦਾ ਹੈ। ਇਹ ਕਿਹੜਾ ਪੰਛੀ ਹੈ ਵੀ? ਕਰੋ ਆਨਸਰ ਵੀ ਜਲਦੀ ਜਲਦੀ। ਕਿਹੜਾ ਪੰਛੀ ਹੈ ਜਿਹੜਾ ਕਾਂ ਦੇ ਆਲ੍ਹਣੇ ਵਿੱਚ ਆਂਡੇ ਦਿੰਦਾ ਹੈ? ਭਾਰਤੀ ਰੋਬਿਨ, ਬਾਰਬੇਟ, ਕੋਇਲ, ਸਨਬਾਰਡ। ਆਨਸਰ ਕਰੋ, ਕਰੋ ਵੀ ਜਲਦੀ ਜਲਦੀ ਕਰ ਦਿਓ, ਥੋੜਾ ਸਪੀਡ ਨਾਲ ਕਰ ਦਿਓ। ਹਾਂ, ਰਾਈਟ ਆਨਸਰ ਤੁਹਾਡਾ ਕੀ ਹੋਣਾ ਵੀ ਇਸ ਦਾ? ਕੋਇਲ। ਜਿਹੜੀ ਕੋਇਲ ਆ ਵੀ ਇਹ ਕਾਂ ਦੇ ਆਲ੍ਹਣੇ ਵਿੱਚ ਆਂਡੇ ਦਿੰਦੀ ਆ, ਆਪਣਾ ਆਲ੍ਹਣਾ ਨਹੀਂ ਬਣਾਉਂਦੀ। ਸੀ ਆਨਸਰ ਹੋਣਾ, ਕੋਇਲ ਆਉਣਾ, ਠੀਕ ਹੈ, ਜਿਹਦਾ ਕੋਇਲ ਆ ਗਿਆ, ਵੈਰੀ ਗੁੱਡ। ਅਗਲਾ ਕਹਿੰਦੇ ਐਸਕੀਮੋ ਬਰਫ਼ ਤੋਂ ਆਪਣਾ ਘਰ ਯਾਨੀ ਇਗਲੂ ਬਣਾਉਂਦੇ ਆ, ਇਸ ਦਾ ਕੀ ਕਾਰਨ ਹੁੰਦਾ? ਐਸਕੀਮੋ। ਕਰੋ ਵੀ ਜਲਦੀ ਜਲਦੀ। ਨੈਕਸਟ ਪ੍ਰਸ਼ਨ ਆ ਗਿਆ, ਨੈਕਸਟ ਪ੍ਰਸ਼ਨ ਕਰੋ, ਤੁਹਾਡੀ ਸਕਰੀਨ ਤੇ ਆ ਵੀ। ਐਸਕੀਮੋ ਬਰਫ਼ ਤੋਂ ਆਪਣਾ ਘਰ ਯਾਨੀ ਇਗਲੂ ਬਣਾਉਂਦੇ ਆ, ਘਰ ਦਾ ਮਤਲਬ ਇਗਲੂ, ਤਾਂ ਇਸ ਦਾ ਕਾਰਨ ਕੀ ਹੈ? ਕਹਿੰਦੇ ਬਰਫ਼ ਠੰਡੀ ਹਵਾ ਅਤੇ ਪਾਣੀ ਨੂੰ ਅੰਦਰ ਨਹੀਂ ਆਉਣ ਦਿੰਦੀ। ਬਰਫ਼ ਦਾ ਘਰ ਕਿਉਂ ਬਣਾਇਆ ਜਾਂਦਾ, ਜਿਹੜਾ ਇਗਲੂ ਬੋਲਦੇ ਇਹਨੂੰ? ਕਹਿੰਦੇ ਬਰਫ਼ ਦੀਆਂ ਕੰਧਾਂ ਵਿਚਕਾਰ ਹਵਾ ਅੰਦਰਲੀ ਗਰਮੀ ਨੂੰ ਬਾਹਰ ਨਿਕਲਣ ਤੋਂ ਰੋਕਦੀ ਹੈ। ਬਰਫ਼ ਮੁਫਤ ਮਿਲਦੀ ਹੈ ਤੇ ਹੋਰ ਸਮੱਗਰੀ ਬਹੁਤ ਖਰਚੇ ਮਿਲੇਗੀ। ਧਰੁਵੀ ਖੇਤਰਾਂ ਵਿੱਚ ਸਿਰਫ ਬਰਫ਼ ਉਪਲਬਧ ਹੁੰਦੀ ਹੈ। ਵੀ ਇਗਲੂ ਕਿਉਂ ਬਣਾਏ ਜਾਂਦੇ ਆ, ਜਿਹੜੇ ਬਰਫ਼ ਦੇ ਘਰ ਹੈ ਐਸਕੀਮੋ ਜਾਤੀ ਵਾਲੇ ਕਿਉਂ ਬਣਾਉਂਦੇ ਆ? ਸੋ ਇਹਦਾ ਰਾਈਟ ਆਨਸਰ ਕੀ ਹੋਣਾ ਵੀ ਖਿੱਚ ਕੇ ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਹੋਏਗਾ ਜਲਦੀ ਜਲਦੀ। ਇਹ ਵੀ ਕਰਦੀ ਹੈ, ਇਨਸੂਲੇਟਰ ਦਾ ਕੰਮ ਕਰਦੀ ਹੈ, ਗਰਮੀ ਨੂੰ ਬਾਹਰ ਨਹੀਂ ਜਾਣ ਦਿੰਦੀ, ਠੀਕ ਹੈ। ਬਰਫ਼ ਅੰਦਰ ਫਸੀ ਹਵਾ ਇੰਸੂਲੇਟਰ ਦਾ ਕੰਮ ਕਰਦੀ ਹੈ, ਇਸ ਕਰਕੇ ਆਨਸਰ ਤੁਹਾਡਾ ਕੀ ਹੋਣਾ? ਬੀ ਆਨਸਰ ਆਊਗਾ। ਜਿੰਨਾ ਬੀ ਆ ਗਿਆ ਵੈਰੀ ਗੁੱਡ, ਜਿੰਨਾ ਬੀ ਆ ਗਿਆ ਓਕੇ ਆ, ਠੀਕ ਹੈ ਵੀ। ਨੈਕਸਟ ਅਗਲਾ 11 ਨੰਬਰ ਆ ਗਿਆ ਵੀ।
ਹਾਂ ਵੀ ਤੁਸੀਂ ਮੈਨੂੰ WhatsApp message ਕਰਿਓ। ਅੱਛਾ, PSTET ਦੀ ਫੀਸ ਬਈ ਉਹ ਤਾਂ ਤੁਹਾਨੂੰ ਦੱਸਿਆ ਸੀ ਵੀ PSTET ਜਦੋਂ ਲਾਸਟ ਤੇ ਭਰੋਗੇ ਫਾਰਮ ਤਾਂ ਕੋਈ ਨਾ ਕੋਈ ਸਮੱਸਿਆ ਆਉਣਗੀਆਂ, ਇਸ ਕਰਕੇ ਹੁਣ ਵੇਟ ਹੀ ਕਰਨਾ ਪੈਣਾ, ਹੋਰ ਤਾਂ ਹੱਲ ਨਹੀਂ। ਠੀਕ ਹੈ, ਕਨਫਰਮ ਹੋ ਜਾਏਗੀ। ਜੇ ਤੁਹਾਡਾ ਐਪਲੀਕੇਸ਼ਨ ਡਾਊਨਲੋਡ ਹੋ ਗਿਆ ਫਿਰ ਕੋਈ ਚੱਕਰ ਨਹੀਂ। ਤੁਸੀਂ ਆਪਣਾ ਜਿਹੜਾ ਸਬਮਿਟ ਤੋਂ ਬਾਅਦ ਇੱਕ ਐਪਲੀਕੇਸ਼ਨ ਫਾਰਮ ਡਾਊਨਲੋਡ ਹੁੰਦਾ, ਜੇ ਤੁਹਾਡਾ ਡਾਊਨਲੋਡ ਹੋ ਗਿਆ ਫਿਰ ਕੋਈ ਚੱਕਰ ਨਹੀਂ, ਨਹੀਂ ਹੋ ਜਾਏਗੀ, ਕੋਈ ਗੱਲ ਨਹੀਂ। ਹਾਲੇ ਤੁਹਾਡੇ ਕੋਲੇ ਪਿਆ ਲਗਭਗ ਅੱਜ 19 ਤਰੀਕ ਹੈ, ਕੱਲ੍ਹ ਦਾ ਦਿਨ ਵੀ ਪਿਆ। ਫੀਸ ਤਾਂ ਇੱਕ ਦਿਨ ਬਾਅਦ ਇੱਕ ਵੀ ਜਿਹੜੀ ਐਕਸੈਪਟ ਹੋ ਜਾਂਦੀ ਹੈ। ਠੀਕ ਹੈ, ਕੋਈ ਚੱਕਰ ਨਹੀਂ। ਇਹਦਾ ਆਨਸਰ ਕਰੋ। ਕਹਿੰਦੇ ਮੈਂ ਇੱਕ ਪਿੰਡ ਤੋਂ ਆਇਆ ਹਾਂ, ਵਿਦਿਆਰਥੀਆਂ ਨਾਲ ਇਹ ਸੰਬੰਧਿਤ ਪ੍ਰਸ਼ਨ ਹੈ। ਕਹਿੰਦੇ ਪਿੰਡ ਵਿੱਚ ਆਪਣੇ ਘਰ ਬਾਰੇ ਲਿਖਿਆ ਗਿਆ ਹੈ, ਹੇਠਲੇ ਪੈਰੇ ਨੂੰ ਪੜ੍ਹੋ। ਕਹਿੰਦੇ ਮੈਂ ਇੱਕ ਪਿੰਡ ਤੋਂ ਆਇਆ ਹਾਂ, ਸਾਡੇ ਘਰ ਬਹੁਤ ਮੀਂਹ ਪੈਂਦਾ ਹੈ, ਇਸ ਲਈ ਸਾਡੇ ਘਰ ਜ਼ਮੀਨ ਤੋਂ ਲਗਭਗ 10 ਤੋਂ 12 ਫੁੱਟ ਉੱਚੇ ਬਣੇ ਹੋਏ ਹਨ। ਇਹ ਬਾਂਸ ਦੇ ਥੰਮਾਂ ਦੇ ਬਣੇ ਹੋਏ ਹਨ। ਸਾਡੇ ਘਰਾਂ ਦੇ ਅੰਦਰਲੇ ਪਾਸੇ ਹਨ। ਠੀਕ ਹੈ, ਸੋ ਇਹ ਲੱਕੜ ਦੇ ਵੀ ਬਣਿਆ ਹੋਇਆ। ਤਾਂ ਮਤਲਬ ਵੀ ਇਹ ਬੰਦਾ ਕਿੱਥੋਂ ਆਇਆ, ਸਿੰਪਲ ਜੀ ਭਾਸ਼ਾ 'ਚ ਇੱਕ ਬੰਦੇ ਦੀ ਵਿਸ਼ੇਸ਼ਤਾ ਤੇ ਕਿੱਥੋਂ ਦਾ ਰਹਿਣ ਵਾਲਾ ਬੰਦਾ ਹੈ, ਤਾਮਿਲਨਾਡੂ ਦਾ, ਉੱਤਰਾਖੰਡ ਦਾ, ਆਂਧਰਾ ਪ੍ਰਦੇਸ਼ ਦਾ ਜਾਂ ਅਸਾਮ ਦਾ। ਇੱਕ ਬੰਦੇ ਨੇ ਆਪਣੇ ਬਾਰੇ ਦੱਸਿਆ ਕਿ ਮੈਂ ਇੱਥੋਂ ਆਇਆ, ਇਹ ਆ ਮੇਰਾ ਸਿਸਟਮ, ਤਾਂ ਇਹ ਮਤਲਬ ਕੀ ਆਨਸਰ ਆਊਗਾ? ਜਲਦੀ ਜਲਦੀ 11 ਨੰਬਰ ਪ੍ਰਸ਼ਨ ਤੇ ਪਹੁੰਚ ਗਏ ਵੀ। ਤਾਂ ਕਿੱਥੋਂ ਆਇਆ ਹੋਇਆ ਬੰਦਾ ਇਹ ਵੀ? ਅਸਾਮ ਤੋਂ ਆਇਆ ਵੀ, ਹਨਾ। ਆਪਾਂ ਪਹਿਲ ਕੇ ਪੜ੍ਹ ਕੇ ਹਟੇ, ਇਹ ਅਸੋਮ ਲਿਖਿਆ ਪਿਆ ਪਰ ਅਸਾਮ ਤੋਂ ਆਇਆ। ਆਪਾਂ ਪਹਿਲਾਂ ਹੀ ਆਲਰੇਡੀ ਪੜ੍ਹ ਚੁੱਕੇ ਹਾਂ। ਉੱਥੇ ਇਸ ਤਰ੍ਹਾਂ ਦੇ ਜਿਹੜੇ ਘਰ ਦੇਖਣ ਨੂੰ ਮਿਲਦੇ ਆ, 3 ਤੋਂ 3.5 ਫੁੱਟ ਉੱਚੇ, ਇਹਨੂੰ ਫੁੱਟਾਂ ਦੇ ਵਿੱਚ ਮੀਟਰ ਬੋਲਦੇ ਆ, ਹਨਾ, ਮੀਟਰਾਂ 'ਚ 3 ਤੋਂ ਸਾਢੇ ਫੁੱਟ 3, 3.5 ਮੀਟਰ ਉੱਚੇ ਹੁੰਦੇ ਉਹਨਾਂ ਦੇ ਘਰ ਅਸਾਮ ਵਾਲਿਆਂ ਦੇ ਜ਼ਮੀਨ ਤੋਂ, ਪਰ ਜੇ ਫੁੱਟਾਂ 'ਚ ਦੇਖਿਆ ਵੀ 10 ਤੋਂ 12 ਫੁੱਟ ਉੱਚੇ ਹੁੰਦੇ ਆ। ਠੀਕ ਹੈ, ਹੈਂਡੀਕੈਪਟ ਸਟੂਡੈਂਟ ਨੂੰ PSTET 'ਚ ਕਿੰਨੇ ਅੰਕ, ਕਿੰਨੇ ਕੀ ਪੁੱਛਿਆ ਵੀ ਮਿੰਟਸ ਐਕਸਟਰਾ ਮਿਲਣਗੇ ਬਈ, ਉਹ ਲਿਖਿਆ ਹੋਊਗਾ। ਠੀਕ ਆ, ਹੁਣ ਐਟ ਟਾਈਮ ਧਿਆਨ 'ਚ ਨਹੀਂ, ਉਹ ਹਦਾਇਤਾਂ ਲਿਖੀਆਂ ਹੁੰਦੀਆਂ ਨੋਟੀਫਿਕੇਸ਼ਨ 'ਚ, ਹਦਾਇਤਾਂ ਲਿਖੀਆਂ ਹੋਣਗੀਆਂ, ਉੱਥੇ ਚੈੱਕ ਕਰ ਸਕਦੇ ਹੋ ਤੁਸੀਂ। ਜਿਹੜਾ PSTET ਦੀ ਵੈਬਸਾਈਟ ਆ ਨਾ, ਉਹ 'ਚ ਵੱਖ-ਵੱਖ ਨੋਟੀਫਿਕੇਸ਼ਨ ਪਾਏ ਹੋਏ ਆ, ਡਿਟੇਲ ਨੋਟੀਫਿਕੇਸ਼ਨ। ਠੀਕ ਹੈ, ਉੱਥੇ ਜਾ ਕੇ ਉਹ ਨੋਟੀਫਿਕੇਸ਼ਨ ਨੂੰ ਸਰਚ ਮਾਰੋ, ਉੱਥੇ ਕਿਤੇ ਨਾ ਕਿਤੇ ਜ਼ਰੂਰ ਲਿਖਿਆ ਹੋਊਗਾ। ਇਹਦਾ ਆਨਸਰ ਕਰੋ ਵੀ ਜਲਦੀ ਜਲਦੀ ਤੁਹਾਡੀ ਸਕਰੀਨ ਤੇ। ਇਹ ਤਾਂ ਹੋ ਗਿਆ। ਅੱਛਾ, ਆਹ ਵਾਲਾ ਕਰੋ 12। ਕਹਿੰਦੇ ਇੱਕ ਪੰਛੀ ਰੁੱਖ ਉੱਤੇ ਆਪਣਾ ਆਲਣਾ ਉੱਚਾ ਕਰਦਾ ਹੈ, ਇਹ ਹਿੰਟ ਹੋ ਸਕਦਾ ਹੈ। ਅੱਛਾ, ਇਹ ਹਿੰਟ ਹੋ ਸਕਦਾ। ਅੱਛਾ ਵੀ ਹਿੰਟ ਪੁੱਛਿਆ ਮੈਨੂੰ ਲੱਗਦਾ ਨਾ ਵੀ, ਜਾਂ ਹਿੰਡ ਹੋ ਸਕਦਾ। ਕਰੋ ਆਨਸਰ ਇੱਕ ਵਾਰੀ, ਕੋਈ ਗੱਲ ਨਹੀਂ। ਇੱਕ ਪੰਛੀ ਆਪਣਾ ਆਲਣਾ ਉੱਚਾ ਕਰਦਾ ਹੈ ਵੀ, ਮਤਲਬ ਵੀ ਇਹ ਕਿਹੜਾ ਪੰਛੀ ਹੋ ਸਕਦਾ, ਸਿੰਪਲ ਜੀ ਭਾਸ਼ਾ 'ਚ ਪੁੱਛਿਆ ਗਿਆ ਵੀ ਜਿਹੜਾ ਆਪਣਾ ਆਲਣੇ ਨੂੰ ਉੱਚਾ ਕਰਦਾ ਰਹਿੰਦਾ। ਸੋ ਕਿਹੜਾ ਪੰਛੀ ਹੋ ਸਕਦਾ ਵੀ ਜ਼ਿਆਦਾ ਉੱਚੀ ਜਗ੍ਹਾ ਤੇ ਬਣਾਉਂਦਾ? ਉਹ ਕਾਂ, ਹਨਾ, ਆਪਾਂ ਪਿੱਛੇ ਪੜ੍ਹ ਕੇ ਹਟੇ ਹਾਂ, ਦਾ ਆਨਸਰ ਤੁਹਾਡਾ ਬੀ ਹੋਊਗਾ, ਕਾਂ। ਨੈਕਸਟ ਵੀ, ਹੇਠ ਦਿੱਤੇ ਵਿੱਚੋਂ ਲੇਹ ਲਦਾਖ ਦੇ ਘਰਾਂ ਦੀਆਂ ਵਿਸ਼ੇਸ਼ਤਾਂ ਦੀ ਚੋਣ ਕਰਨੀ ਆ। ਇਹ ਤਾਂ ਵੀ ਲੇਹ ਲਦਾਖ ਵਾਲਾ ਦੁਬਾਰਾ ਆ ਗਿਆ, ਲੱਕੜ ਦੇ ਫਰਸ਼ ਉੱਥੇ ਹੁੰਦੇ ਆ, ਜਿਸ 'ਚ ਡੀ ਆਨਸਰ ਸਹੀ ਆ। ਐਚ ਡੀ ਹੈ ਨਹੀਂ, ਐਚ ਡੀ ਹੈ ਨਹੀਂ, ਐਚ ਐਚ ਹੈਗਾ ਦੋਨਾਂ 'ਚ, ਇਹਨਾਂ 'ਚ ਹੋ ਸਕਦਾ। ਉੱਥੇ ਪੱਥਰ ਚੂਨੇ ਵੀ ਵਰਤਿਆ ਜਾਂਦਾ, ਇਸ ਲਈ ਜੀ 'ਚ ਸੀ ਉਹ ਆਨਸਰ ਬਣੂਗਾ। ਐਚ ਸੀ ਹੈ ਤਾਂ ਆਨਸਰ ਆਹੀ ਬਣ ਗਿਆ, ਐਚ ਸੀ ਨਹੀਂ ਹੈਗਾ, ਆਨਸਰ ਬੀ ਬਣ ਗਿਆ। ਠੀਕ ਹੈ, ਬਾਹਲਾ ਭੱਜਣ ਦੀ ਲੋੜ ਨਹੀਂ। ਅਗਲਾ ਪ੍ਰਸ਼ਨ ਨੈਕਸਟ 14 ਨੰਬਰ ਕਰੋ ਵੀ।
ਕਹਿੰਦੇ NCERT ਦੇ 3 ਪੁਆਇੰਟ, ਅੱਛਾ 3 ਪੁਆਇੰਟ, ਅੱਛਾ ਤੀਜਾ ਪੰਜਵਾਂ ਲੈਸਨ ਹੈ। ਹਾਂ ਵੀ ਤੁਹਾਨੂੰ ਦੱਸੀ ਤਾਂ ਨੇ ਵੀ NCERT ਉੱਥੋਂ ਹੀ ਆਇਆ ਨਾ ਸਾਰਾ ਕੁਝ। ਕਰੋ ਆਨਸਰ ਜਲਦੀ ਜਲਦੀ। ਕਹਿੰਦੇ ਪੇਂਡੂ ਖੇਤਰਾਂ ਵਿੱਚ ਗਾਂ ਦੇ ਗੋਹੇ ਦੀ ਵਰਤੋਂ ਝੋਪੜੀਆਂ ਦੇ ਫਰਸ਼ ਅਤੇ ਕੰਧਾਂ ਲਈ ਕੀਤੀ ਜਾਂਦੀ ਹੈ। ਪੇਂਡੂ ਖੇਤਰਾਂ ਵਿੱਚ ਗਾਂ ਦੇ ਗੋਹੇ ਦੀ ਵਰਤੋਂ ਝੋਪੜੀਆਂ ਅਤੇ ਫਰਸ਼ ਅਤੇ ਕੰਧਾਂ ਦੇ ਲਈ ਕੀਤੀ ਜਾਂਦੀ ਹੈ। 2 ਜੂਨ 2011 'ਚ ਪ੍ਰਸ਼ਨ ਆਇਆ ਹੋਇਆ ਸ਼ਾਇਦ ਕੋਈ। ਕਰੋ ਵੀ ਕਿੱਥੇ ਹੈ, ਇਹਦਾ ਮਤਲਬ ਕੀ ਹੋਇਆ? ਸੋ ਇਹਦਾ ਮਤਲਬ ਕਹਿੰਦੇ ਉਹਨਾਂ ਨੂੰ ਨਿਰਵਿਘਨ ਅਤੇ ਸਾਫ਼ ਬਣਾਉਣ ਵਾਸਤੇ ਕੀਤੀ ਜਾਂਦੀ ਹੈ। ਜਿਹੜੀਆਂ ਝੋਪੜੀਆਂ ਦੇ ਵਿੱਚ ਗਾਂ ਦੇ ਗੋਹੇ ਦੀ ਵਰਤੋਂ ਕੀਤੀ ਜਾਂਦੀ ਹੈ ਮਿੱਟੀ ਵਿੱਚ ਰਲਾ ਕੇ ਪੇਂਡੂ ਖੇਤਰਾਂ 'ਚ, ਠੀਕ ਹੈ। ਸੋ ਇਹਦਾ ਕੀ ਕਾਰਨ ਹੈ? ਕਹਿੰਦੇ ਉਹਨਾਂ ਨੂੰ ਨਿਰਵਿਘਨ ਅਤੇ ਸਾਫ਼ ਬਣਾਉਣ ਵਾਸਤੇ, ਰਗੜ ਵਧਾਉਣ ਦੇ ਲਈ, ਮੋਟਾ ਕਰਨਾ ਜਾਂ ਫਰਸ਼ ਨੂੰ ਕੁਦਰਤੀ ਰੰਗ ਦਿਓ, ਜਾਂ ਫਿਰ ਕੀੜੇ ਦੂਰ ਕਰਨ ਵਾਸਤੇ। ਸੋ ਇਹ ਕਿਉਂ ਕੀਤੀ ਜਾਂਦੀ ਵੀ ਗਾਂ ਦੇ ਗੋਹੇ ਦੀ ਵਰਤੋਂ ਮਿੱਟੀ ਦੇ ਵਿੱਚ ਝੋਪੜੀਆਂ ਬਣਾਉਣ ਵੇਲੇ ਕਿਉਂ ਕੀਤੀ ਜਾਂਦੀ ਹੈ, ਜਾਂ ਲੇਪ ਕੀਤਾ ਜਾਂਦਾ, ਕਹਿੰਦਾ ਮਤਲਬ ਸਿੰਪਲ ਜਿਹਾ ਵੀ ਗੋਹੇ, ਗਾਂ ਦੇ ਗੋਹੇ ਦਾ। ਸਿੱਧਾ ਆਨਸਰ ਕਰ ਦਿਓ ਜਲਦੀ ਜਲਦੀ, ਕੀ ਹੋਣਾ ਜਿੰਨਾ ਰਾਈਟ ਆਨਸਰ ਕੀੜੇ ਦੂਰ ਕਰਨ ਲਈ। ਕੀ ਆਊਗਾ ਤੁਹਾਡਾ ਵੀ ਕੀੜੇ ਦੂਰ ਕਰਨ ਲਈ? ਆਨਸਰ ਤੁਹਾਡਾ ਡੀ ਬਿਲਕੁਲ ਓਕੇ ਹੈ, ਕੀਪ ਦੀ ਇਨਸੈਕਟਸ ਅਵੇ, ਇਹਨਾਂ ਨੂੰ ਦੂਰ ਕਰਨ ਲਈ। ਨੈਕਸਟ 15 ਨੰਬਰ ਆ ਗਿਆ। ਕਹਿੰਦੇ ਇੱਕ ਵਿਅਕਤੀ ਜੰਗਲ ਵਿੱਚ ਰਹਿ ਕੇ ਜੰਗਲੀ ਜਾਨਵਰਾਂ ਦੇ ਜੀਵਨ ਦਾ ਅਧਿਐਨ ਕਰਨਾ ਚਾਹੁੰਦਾ ਹੈ, ਜਿਸ ਘਰ ਵਿੱਚ ਉਸ ਨੂੰ ਰਹਿਣਾ ਹੈ ਉਹ ਕੀ ਹੈ ਵੀ? ਆਨਸਰ ਕਰੋ। ਅੱਜ ਵੀ ਘੱਟ ਜੁੜੇ ਸਟੂਡੈਂਟ, ਪਤਾ ਨਹੀਂ ਕੀ ਗੱਲ ਹੈ। ਨਹੀਂ ਅੱਜ ਵੀ ਮੇਰੇ 'ਚ ਹੀ ਨਹੀਂ ਐਨਰਜੀ ਹੈ ਨਾ, ਕੋਈ ਗੱਲ ਨਹੀਂ, ਚਲੋ ਕਰੋ ਆਨਸਰ ਵੀ ਜਲਦੀ। 15 ਦਾ ਆਨਸਰ ਕਰੋ। ਕਹਿੰਦੇ ਇੱਕ ਵਿਅਕਤੀ ਜੰਗਲ ਵਿੱਚ ਰਹਿ ਕੇ ਜੰਗਲੀ ਜਾਨਵਰਾਂ ਦੇ ਜੀਵਨ ਦਾ ਅਧਿਐਨ ਕਰਨਾ ਚਾਹੁੰਦਾ ਹੈ ਤੇ ਜਿਸ ਘਰ ਵਿੱਚ ਉਸ ਨੂੰ ਰਹਿਣਾ ਹੈ ਉਸ ਨੂੰ ਕੀ ਕਹਾਂਗੇ ਵੀ? ਇੱਕ ਟੈਂਟ ਹਾਊਸ ਕਹਾਂਗੇ, ਇੱਕ ਮਿੱਟੀ ਦਾ ਘਰ ਕਹਾਂਗੇ, ਸਟੀਲ ਲੈਟ ਘਰ ਕਹਾਂਗੇ, ਇੱਕ ਝੋਪੜੀ ਕਹਾਂਗੇ ਵੀ। ਜੰਗਲ ਵਿੱਚ ਰਹਿਣ ਵਾਸਤੇ ਵੀ ਕੀ ਘਰ, ਕਿਹੋ ਜਿਹਾ ਘਰ ਬਣਾਉਣਾ ਪੈਂਦਾ ਜੰਗਲ ਵਿੱਚ ਰਹਿਣ ਵਾਸਤੇ? ਆਨਸਰ ਕਰ ਦਿਓ ਜਲਦੀ ਜਲਦੀ। ਤਾਂ ਉੱਥੇ ਇੱਕ ਟੈਂਟ ਹਾਊਸ ਦੇ ਵਿੱਚ ਰਹਿਣਾ ਪੈਂਦਾ। ਸੋ ਆਨਸਰ ਤੁਹਾਡਾ ਕੀ ਹੋਣਾ? ਉਸ ਨੂੰ ਬੋਲਾਂਗੇ ਟੈਂਟ ਹਾਊਸ, ਠੀਕ ਹੈ। ਤੁਸੀਂ ਦੇਖਿਆ ਹੋਣਾ ਡਿਸਕਵਰੀ ਤੇ ਜਾਂ ਕਿਤੇ ਵੀ ਦਿਖਾਉਂਦੇ ਹੋ, ਜੰਗਲਾਂ 'ਚ ਜਿਹੜੇ ਫਿਰਦੇ ਉਹਨਾਂ ਕੋਲ ਇੱਕ ਛੋਟਾ ਜਿਹਾ ਟੈਂਟ ਜਿਹਾ ਹੁੰਦਾ ਗੋਲ ਜਾਂ ਐਂ ਜੇ ਲਾ ਕੇ ਬੈਠੇ ਜਾਂਦੇ ਆ, ਠੀਕ ਹੈ। ਉਹਦੇ ਇੱਕ ਜਿੱਪ ਜਿਹੀ ਲੱਗੀ ਹੁੰਦੀ, ਉਸ ਦੇ ਵਿੱਚੋਂ ਨਿਕਲ ਕੇ ਆਪਣਾ ਜਿਹੜਾ ਜੰਗਲ 'ਚ ਅਧਿਐਨ ਕਰਦੇ ਰਹਿੰਦੇ ਆ, ਹਨਾ, ਠੀਕ ਹੈ ਵੀ। ਚਲੋ ਸੋ ਇਹਦਾ ਇੱਕ ਟੈਂਟ ਹਾਊਸ ਬੋਲਦੇ ਇਹਨੂੰ। ਨੈਕਸਟ ਕਹਿੰਦੇ ਵੀ ਇਗਲੂਸ ਦੀ ਉਦਾਹਰਨ ਕੀ ਹੈ ਵੀ? ਇਗਲੂਸ ਕੀ ਹੁੰਦਾ? ਹੁਣ ਇਸ ਨੂੰ ਦੱਸਿਓ ਇਗਲੂਸ ਕੀ ਹੁੰਦਾ, ਤੇ ਇਹਦੀ ਉਦਾਹਰਨ ਕੀ ਹੈ? ਕਹਿੰਦੇ ਇੱਕ ਘਰ ਹੈ, ਇੱਕ ਸਕਾਈ ਸਕੈਪਰ ਹੈ ਇਹ, ਕਹਿੰਦੇ ਸਕਾਈ ਸਕੈਪਰ ਹੈ, ਜਾਂ ਕਿਸ਼ਤੀ ਦਾ ਘਰ ਹੈ ਇਹ, ਜਾਂ ਇੱਕ ਤੰਬੂ ਆ। ਇਗਲੂਸ ਕੀ ਹੁੰਦਾ ਵੀ? ਇਗਲੂ ਵੀ ਕਹਿੰਦੇ ਇਹਨੂੰ, ਇਗਲੂ ਇਹ ਕੀ ਹੁੰਦਾ ਵੀ? ਜਲਦੀ ਜਲਦੀ, ਇੱਕ ਘਰ ਦੀ ਉਦਾਹਰਨ ਹੈ। ਬਿਲਕੁਲ ਤੁਹਾਡਾ ਆਨਸਰ ਤੁਹਾਡਾ ਕੀ ਹੋਣਾ ਵੀ? ਘਰ ਆਊਗਾ, ਠੀਕ ਹੈ, ਘਰ ਬਿਲਕੁਲ ਸਹੀ ਹੈ ਵੀ। ਇਗਲੂ ਬਰਫ਼ ਦੇ ਬਣੇ ਘਰ ਹੁੰਦੇ ਆ ਜੋ ਕਿ ਠੰਡੇ ਇਲਾਕਿਆਂ ਵਿੱਚ ਰਹਿਣ ਲਈ ਵਰਤੇ ਜਾਂਦੇ ਆ, ਠੀਕ ਹੈ। ਇਗਲੂ ਜਿਹੜੇ ਘਰ ਨੇ ਬਰਫ਼ ਦੇ ਬਣੇ ਘਰ ਹੁੰਦੇ ਆ ਜਿਹੜੇ ਕਿ ਠੰਡੇ ਇਲਾਕਿਆਂ ਦੇ ਵਿੱਚ ਰਹਿਣ ਲਈ ਵਰਤੇ ਜਾਂਦੇ ਆ। ਸੋ ਆਨਸਰ ਤੁਹਾਡਾ ਕੀ ਹੋਣਾ? ਬਿਲਕੁਲ ਰਾਈਟ ਆਨਸਰ ਤੁਹਾਡਾ ਘਰ ਆਊਗਾ ਵੀ, ਠੀਕ ਹੈ। ਇਹ ਟੌਪਿਕ ਆਪਣਾ ਜਿਹੜਾ ਚੱਲ ਰਿਹਾ, ਇਹਦਾ ਨਾਮ ਹੈ ਆਸਰਾ। ਇੰਗਲਿਸ਼ 'ਚ ਆਸਰਾ ਕਹਿੰਦੇ ਆ, ਸੌਰੀ, ਪੰਜਾਬੀ 'ਚ ਆਸਰਾ ਕਹਿੰਦੇ ਆ, ਇੰਗਲਿਸ਼ 'ਚ ਇਹਨੂੰ ਸ਼ੈਲਟਰ ਕਹਿੰਦੇ ਆ, ਠੀਕ ਹੈ। ਹਾਊਸ ਜਾਂ ਆਪਾਂ ਕਹਿ ਸਕਦੇ ਵੀ ਵੱਖ-ਵੱਖ ਤਰ੍ਹਾਂ ਦੇ ਘਰਾਂ ਦੀਆਂ, ਵੱਖ-ਵੱਖ ਪੰਛੀਆਂ ਦੇ ਰਹਿਣ ਸਹਿਣ ਦੀਆਂ ਗੱਲਾਂ ਇਸ ਟੌਪਿਕ 'ਚ ਆ ਜਾਂਦੀਆਂ, ਜਿਹੜਾ ਕਿ ਤੁਹਾਡੇ ਇਹ ਐਗਜ਼ਾਮ ਦੇ ਵਿੱਚ, ਤੁਹਾਡੇ PSTET ਦੇ ਵਿੱਚ, EVS ਦੇ ਵਿੱਚ ਪੁੱਛਿਆ ਜਾਂਦਾ, ਠੀਕ ਹੈ। ਸੋ ਇਸ ਦੇ ਅਕੋਰਡਿੰਗ ਹੀ ਆਪਾਂ ਲਗਭਗ ਅੱਜ ਦੀ ਕਲਾਸ ਦੇ ਜਿਹੜੇ ਪ੍ਰਸ਼ਨ ਕੰਪਲੀਟ ਕਰ ਲਏ, ਠੀਕ ਹੈ। 15 ਹੀ ਪ੍ਰਸ਼ਨ ਅੱਜ ਦੀ ਕਲਾਸ 'ਚ ਆਪਣੇ ਰਹਿਣੇ ਸੀ। ਕੋਈ ਵੀ ਕੋਰਸ ਵਗੈਰਾ ਤੁਸੀਂ ਆਪਣਾ ਵਾਚ ਕਰਨਾ ਤਾਂ ਆਪਣੇ ਚੈਨਲ ਤੇ ਵਾਚ ਕਰ ਸਕਦੇ ਹੋ, ਠੀਕ ਹੈ। ਇਹ ਸਾਰੇ ਥਿਉਰੀ 'ਚ ਨੋਟਸ ਤੁਹਾਨੂੰ ਮਿਲ ਜਾਣਗੇ, ਠੀਕ ਹੈ। ਜਿਹੜੇ ਵੀ ਥਿਉਰੀ 'ਚ ਨੋਟਸ ਲੈਣਾ ਚਾਹੁੰਦੇ ਹੋ, ਉਹ ਐਪ ਕੋਰਸ ਦੇ ਵਿੱਚ ਹੀ ਮਿਲਣਗੇ। ਇਸ ਕਰਕੇ ਐਪ ਕੋਰਸ ਦੀ ਬਹੁਤ ਘੱਟ ਫੀਸ ਹੈ, ਐਟ ਟਾਈਮ 40% ਆਫ ਚੱਲ ਰਿਹਾ ਆਪਣਾ ਕੋਈ ਵੀ ਕੋਰਸ ਲੈਣਾ ਤੁਸੀਂ, ਠੀਕ ਹੈ। ਸੋ ਨੇਮ, ਸਬਜੈਕਟ, ਡਿਸਟ੍ਰਿਕਟ, ਜੈਂਡਰ, ਇਹ ਚੀਜ਼ਾਂ ਲਿਖ ਕੇ ਭੇਜ ਦਿਓ ਫ੍ਰੀ WhatsApp group ਦੇ ਵਿੱਚ ਐਡ ਹੋਣ ਵਾਸਤੇ। ਟੈਲੀਗ੍ਰਾਮ ਨਾਲ ਜਰੂਰ ਜੁੜੋ ਤੇ ਜਲਦੀ ਵੀ ਤੁਹਾਡੇ ਵਾਸਤੇ ਇੱਕ ਜਿਹੜਾ ਵਧੀਆ ਨਵੀਂ ਚੀਜ਼ ਲਾਂਚ ਕਰਨ ਜਾ ਰਹੇ ਹਾਂ, ਠੀਕ ਹੈ। ਤਾਂ ਈਵਨਿੰਗ ਤੱਕ ਅੱਜ ਸ਼ਾਇਦ ਹੋ ਜੇ ਪੇਪਰ 1 ETT ਵਾਲਿਆਂ ਵਾਸਤੇ, ਜਿਹ 'ਚ 4 ਸਬਜੈਕਟ CDP, Punjabi, English ਤੇ EVS, math ਨੂੰ ਛੱਡ ਕੇ ਚਾਰ ਸਬਜੈਕਟਾਂ ਦਾ ਇੱਕ ਬੈਸਟ ਤਰੀਕਾ ਤੁਹਾਨੂੰ ਤਿਆਰੀ ਕਰਨ ਦਾ, ਜਿਹੜਾ 120 ਅੰਕਾਂ ਦੀ ਲਾਂਚ ਕਰਨ ਜਾ ਰਹੇ ਹਾਂ। ਬਹੁਤ ਹੀ ਵੈਲਿਊਏਬਲ ਚੀਜ਼ ਹੋਣਗੀਆਂ, ਜਿਹੜੀਆਂ ਸਿੱਧੀਆਂ ਡਾਇਰੈਕਟ ਐਗਜ਼ਾਮ 'ਚ ਆਉਣਗੀਆਂ, ਉਹੀ ਚੀਜ਼ਾਂ ਦਾ ਇੱਕ ਨਵਾਂ ਪੈਕੇਜ ਲੈ ਕੇ ਆ ਰਿਹਾ ਤੁਹਾਡੇ ਵਾਸਤੇ। ਸੋ ਅੱਜ 4 ਵਜੇ ਤੱਕ ਲਗਭਗ ਜਾਂ 5 ਵਜੇ ਤੱਕ ਤੁਹਾਨੂੰ ਲਾਂਚ ਕਰ ਦਿੱਤਾ ਜਾਏਗਾ, ਤਾਂ ਉਸ ਨੂੰ ਜ਼ਰੂਰ ਤੁਸੀਂ ਵੇਖਣਾ, ਠੀਕ ਹੈ ਵੀ। ਧੰਨਵਾਦ, ਟੇਕ ਕੇਅਰ, ਬਾਏ ਬਾਏ ਵੀ। ਕਲਾਸ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮਿਲਾਂਗੇ ਨੈਕਸਟ ਕਿਸੇ ਹੋਰ ਕਲਾਸ 'ਚ। ਇਸ ਤੋਂ ਇਲਾਵਾ 4 ਵਜੇ ਮੈਡਮ ਰਸ਼ਪਾਲ ਵੱਲੋਂ ਪੰਜਾਬੀ ਦੀ ਕਲਾਸ ਹੁੰਦੀ ਹੈ, ਜਿਸ 'ਚ ਪੰਜਾਬੀ ਪੈਡਾਗੋਜੀ ਵਧੀਆ ਤਰੀਕੇ ਨਾਲ ਤੁਹਾਨੂੰ ਕਰਵਾਈ ਜਾ ਰਹੀ ਹੈ ਤੇ ਨਾਲ ਗ੍ਰਾਮਰ ਵੀ ਹੁੰਦੀ ਹੈ, ਤਾਂ ਉਹ ਕਲਾਸ ਜ਼ਰੂਰ ਕਰੋ, ਠੀਕ ਹੈ।